ਸੁਪਰੀਮ ਕੋਰਟ ਨੇ ਕੇਜਰੀਵਾਲ ਦੀ ਜ਼ਮਾਨਤ ਦਾ ਫੈਸਲਾ ਰਾਖਵਾਂ ਰੱਖ ਕੇ ਪੰਜਾਬ ਦੇ ਲੀਡਰਾਂ ਤੇ ਅਫਸਰਾਂ ਦੀਆਂ ਚਿੰਤਾਵਾਂ ਜਿਹੜੀਆਂ ਉਹ ਵਧਾ ਦਿੱਤੀਆਂ ਨੇ, ਕਿਉਂਕਿ ਕੇਂਦਰੀ ਏਜੰਸੀ ਨੇ ਸੁਪਰੀਮ ਕੋਰਟ ਦੇ ਵਿੱਚ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਸ਼ਰਾਬ ਘੁਟਾਲੇ ਦੇ ਵਿੱਚ ਜਿਹੜੇ ਪੰਜਾਬ ਵਿਚਲੇ ਗਵਾਹ ਨੇ, ਜੇਕਰ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ ਤਾਂ ਇਹ ਉਹਨਾਂ ਨੂੰ ਪ੍ਰਭਾਵਿਤ ਕਰ ਸਕਦੀ ਹੈ। ਔਰ ਇਸ ਤੋਂ ਸਾਫ਼ ਹੈ ਕਿ ਹੁਣ ਕੇਂਦਰੀ ਏਜੰਸੀ ਦੀ ਜਾਂਚ ਦੀ ਗੱਡੀ ਦਾ ਮੋੜਾ ਜਿਹੜਾ ਉਹ ਪੰਜਾਬ ਵਾਲੇ ਪਾਸੇ ਕੱਟਿਆ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਗਾਜ ਜਿਹੜੀ ਹੈ ਉਹ ਪੰਜਾਬ ਦੇ ਮਿਨਿਸਟਰਾਂ ਦੇ ਉੱਪਰ, ਪੰਜਾਬ ਦੇ ਅਫਸਰਾਂ ਦੇ ਉੱਪਰ, ਸਣੇ ਮੁੱਖ ਮੰਤਰੀ ਦੇ ਉੱਪਰ ਡਿੱਗਣ ਜਾ ਰਹੀ ਹੈ। ਦੋ ਦਿਨ ਪਹਿਲਾਂ ਵੀ ਅਸੀਂ ਇਸ ਤੇ ਜਾਣਕਾਰੀ ਦਿੱਤੀ ਸੀ, ਹੁਣ ਵਿਸਤਾਰ ਦੇ ਵਿੱਚ ਕੁਝ ਅਹਿਮ ਗੱਲਬਾਤ ਜਿਹੜੀ ਆ ਤੁਹਾਡੇ ਨਾਲ ਕਰਾਂਗੇ, ਤੁਹਾਡੇ ਨਾਲ ਜਾਣਕਾਰੀ ਜਿਹੜੀ ਆ ਸਾਂਝੀ ਕਰਾਂਗੇ ਕਿਹਦੇ ਕਿਹਦੇ ਉੱਪਰ ਗਾਜ ਜਿਹੜੀ ਉਹ ਡਿੱਗ ਸਕਦੀ ਹੈ। ਬਹੁਤ ਅਹਿਮ ਜਿਹੜੀ ਗੱਲਬਾਤ ਇਹ ਰਹਿਣ ਵਾਲੀ ਹੈ ਔਰ ਕੀ ਕੁਝ ਸੁਪਰੀਮ ਕੋਰਟ ਦੇ ਵਿੱਚ ਹੋਇਆ ਔਰ ਹੁਣ ਪੰਜਾਬ ਦੇ ਵਿੱਚ ਕੀ ਕੁਝ ਹੋਣ ਜਾ ਰਿਹਾ, ਕਿ Bhagwant Maan ਜਾਂ ਹੋਰ ਕੁਝ ਅਹਿਮ ਆਗੂਆਂ ਦੀ ਵੀ ਗ੍ਰਿਫਤਾਰੀ ਜਿਹੜੀ ਹੋ ਸਕਦੀ ਹੈ, ਸਾਰੀ ਖਬਰ ਤੇ ਗੱਲਬਾਤ ਅਸੀਂ ਕਰਨੀ ਹੈ। ਉਧਰ ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਮੁੱਖ ਮੰਤਰੀ Bhagwant Maan ਜਿਹੜੇ ਹੈ ਉਹ ਅੱਠਵੀਂ ਵਾਰ ਸਾਂਝੇ ਫਰੰਟ ਨੂੰ ਜਿਹੜਾ ਉਹ ਮੀਟਿੰਗ ਦੇ ਲਈ ਸਮਾਂ ਦੇ ਕੇ ਮੁੱਕਰ ਗਏ ਆ। ਉਧਰ ਮੁੱਖ ਮੰਤਰੀ ਦੀ ਰਿਹਾਇਸ਼ ਘੇਰਨ ਦੀ ਵੀ ਚੇਤਾਵਨੀ ਕੰਪਿਊਟਰ ਅਧਿਆਪਕਾਂ ਦੇ ਵੱਲੋਂ ਵੀ ਦੇ ਦਿੱਤੀ ਗਈ ਹੈ ਔਰ ਸਾਂਝੇ ਫਰੰਟ ਜਿਹੜਾ ਉਹ ਵੱਖਰੇ ਤੌਰ ਤੇ ਹੈ ਉਹਨਾਂ ਦੇ ਵੱਲੋਂ ਵੀ ਜਿਹੜਾ ਉਹ ਮੁੱਖ ਮੰਤਰੀ ਦੇ ਉੱਪਰ ਬਹੁਤ ਵੱਡੇ ਇਲਜ਼ਾਮ ਲਗਾਏ ਗਏ ਔਰ ਮੁੱਖ ਮੰਤਰੀ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਚਿੰਤਾਵਾਂ ਜਿਹੜੀਆਂ ਵੱਧ ਸਕਦੀਆਂ ਨੇ ਕਿਵੇਂ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਆ। ਔਰ ਉਧਰ ਸੁਖਬੀਰ ਸਿੰਘ ਬਾਦਲ ਔਰ ਉਸ ਸਮੇਂ ਦੇ ਕੈਬਨਿਟ ਮੰਤਰੀਆਂ ਤੋਂ ਬਾਅਦ ਉਸ ਤੋਂ ਬਾਅਦ ਗਾਜ ਜਿਹੜੀ ਇੱਕ ਡਿੱਗੀ ਸੀ darbara singh guru ਹੋਰਾਂ ਦੇ ਉੱਪਰ, ਜਿਹੜੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਭੂੰਦੜ ਹੋਣਾ ਦੇ ਸਲਾਹਕਾਰ ਲਾਏ ਗਏ ਸੀ, ਪਰ ਉਹ ਉੱਨੀ ਸੌ ਛਿਆਨਵੇਂ ਦੇ ਵਿੱਚ ਹੋਏ ਨਕੋਦਰ ਗੋਲੀकांड ਦੇ ਮਸਲੇ ਦੇ ਵਿੱਚ ਉਹਨਾਂ ਤੇ ਇਲਜ਼ਾਮ ਲੱਗੇ, ਉਹਨਾਂ ਨੂੰ ਹਟਾ ਦਿੱਤਾ ਗਿਆ। ਤੇ ਹੁਣ ਕਾਰਜਕਾਰੀ ਪ੍ਰਧਾਨ ਬਲਵਿੰਦਰ ਭੂੰਦੜ ਤੇ ਵੀ ਇਲਜ਼ਾਮ ਜਿਹੜੇ ਲੱਗ ਗਏ ਆ। ਕਿਹਾ ਜਾ ਰਿਹਾ ਕਿ ਉਹਨਾਂ ਨੇ ਡੇਰਾ ਮੁਖੀ ਦੇ ਕੁਝ ਇਹੋ ਜਿਹੀ ਗੱਲਬਾਤ ਜਿਹੜੀ ਕੀਤੀ ਮੀਟਿੰਗ ਦੇ ਮੀਟਿੰਗ ਦੀ ਗੱਲਬਾਤ ਜਿਹੜੀ ਆ ਕੀਤੀ ਗਈ ਹੈ ਕਿ ਭੂੰਦੜ ਨੇ ਆਪਣੇ ਘਰ ਦੇ ਵਿੱਚ ਡੇਰਾ ਆਗੂਆਂ ਦੇ ਨਾਲ ਸੁਖਬੀਰ ਦੀ ਜਿਹੜੀ ਕਹਿੰਦੇ ਮੀਟਿੰਗ ਕਰਵਾਈ ਸੀ। ਕੀ ਇਹ ਇਲਜ਼ਾਮ ਸੱਚੇ ਨਹੀਂ? ਤੇ ਸ਼ਿਕਾਇਤ ਹੋਈ ਆ ਹਾਈ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੇ, ਤੇ ਜੇ ਇਹ ਸੱਚੇ ਨਿਕਲਦੀ ਆ ਕਿ ਭੂੰਦੜ ਸਾਹਿਬ ਵੀ ਪ੍ਰਧਾਨਗੀ ਤੋਂ ਹਟਾ ਦਿੱਤੇ ਜਾਣਗੇ, ਕੀ ਕੁਝ ਇਸ ਤੇ ਅਹਿਮ ਜਿਹੜੀ ਗੱਲਬਾਤ ਹੋਣੀ ਹੈ, ਇਸ ਤੇ ਬਹੁਤ ਅਹਿਮ ਗੱਲਬਾਤ ਕਰਾਂਗੇ। ਉਧਰ ਨਾਲ ਹੀ ਨਾਲ ਰਾਤ ਹੀ ਗੱਲ ਕਰਕੇ ਹਟੇ ਸੀ ਕਿ ਪੰਜਾਬ ਦੀਆਂ ਸਰਹੱਦਾਂ ਸੀਲ ਕਰ ਦਿੱਤੀਆਂ ਗਈਆਂ ਨੇ, ਪੰਜਾਬ ਦੇ ਵਿੱਚ ਬਾਨਵੇਂ ਥਾਵਾਂ ਤੇ ਨਾਕੇ ਲਾਏ ਗਏ ਔਰ ਰਾਤ ਹੀ ਅਸੀਂ ਇਹ ਗੱਲ ਕਹੀ ਸੀ ਕਿ ਇਹ ਨਾਕੇ ਸਿਰਫ ਖਾਨਾ ਪੂਰਤੀ ਹੀ ਨਾ ਰਹਿ ਜਾਣਾ। ਉਹੀ ਗੱਲ ਕੱਲ ਹੁਣ ਆਪ ਦੇ ਇੱਕ ਆਗੂ ਤੇ ਖੰਨਾ ਦੇ ਵਿਧਾਇਕ ਦਾ ਕਰੀਬੀ ਜਿਹੜਾ ਆਗੂ ਤਰਲੋਚਨ ਸਿੰਘ, ਉਹਦੀਆਂ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ। ਔਰ ਜੇ ਵਿਧਾਇਕਾਂ ਦੇ ਕਰੀਬੀ ਹੀ ਜਿਹੜੇ ਉਹ ਸੇਫ ਨਹੀਂ ਹੈਗੇ ਤਾਂ ਫਿਰ ਆਮ ਲੋਕਾਂ ਦਾ ਕੀ ਬਣੇਗਾ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰਾਂ, ਅਣਖੀ ਸਾਹਿਬ ਸਵਾਗਤ ਹੈ ਪ੍ਰੋਗਰਾਮ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸਭ ਤੋਂ ਪਹਿਲੀ ਖਬਰ ਮੈਂ ਇਹੀ ਲਵਾਂਗਾ ਜਿਹੜੀ ਜ਼ਮਾਨ ਜਿਹੜੀ ਜ਼ਮਾਨਤ ਦਾ ਫੈਸਲਾ ਜਿਹੜਾ ਰਾਖਵਾਂ ਰੱਖਿਆ ਗਿਆ ਕੇਜਰੀਵਾਲ ਸਾਹਿਬ ਦਾ, ਔਰ ਉਹਦੇ ਤੇ ਰਾਖਵਾਂ ਤਾਂ ਹੁਣ ਰੱਖ ਲਿਆ ਫੈਸਲਾ, ਪਰ ਚਿੰਤਾਵਾਂ ਜਿਹੜੀਆਂ ਨੇ ਉਹ ਪੰਜਾਬ ਦੇ ਲੀਡਰਾਂ ਦੀਆਂ ਅਣਖੀ ਸਾਹਿਬ ਵੱਧ ਗਈਆਂ ਨੇ। ਔਰ ਕੇਂਦਰੀ ਜਾਂਚ ਏਜੰਸੀਆਂ ਨੇ ਪੰਜਾਬ ਦੀ ਜਾਂਚ ਲਈ ਸਰਕਾਰ ਵੱਲੋਂ ਇਜਾਜ਼ਤ ਰੋਕਣ ਦਾ ਮਾਮਲਾ ਵੀ ਚੁੱਕਿਆ ਹੈ, ਜਿਹੜਾ ਆਪਾਂ ਅਕਸਰ ਦੱਸਦੇ ਹਾਂ ਕਿ ਜਿਹੜਾ ਉਹਨਾਂ ਨੇ ਕੁਝ ਅਫਸਰਾਂ ਦੇ ਖਿਲਾਫ ਜਾਂਚ ਕਰਨ ਦੀ ਇਜਾਜ਼ਤ ਪੰਜਾਬ ਸਰਕਾਰ ਤੋਂ ਮੰਗੀ ਸੀ ਕੇਂਦਰੀ ਏਜੰਸੀਆਂ ਨੇ, ਪਰ ਪੰਜਾਬ ਸਰਕਾਰ ਨੇ ਦਿੱਤੀ ਨਹੀਂ। ਤੇ ਜੇ ਕੋਈ ਜਾਂਚ ਰੋਕੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ ਵੱਲੋਂ ਤਾਂ ਸਾਫ਼ ਹੈ ਕਿ ਕੋਈ ਨਾ ਕੋਈ ਦਾਲ ਦੇ ਵਿੱਚ ਕੁਝ ਨਾ ਕੁਝ ਕਾਲਾ ਹੈਗਾ। ਤੇ ਜੇ ਸਾਰਾ ਕੁਝ ਸਾਫ਼ ਹੁੰਦਾ ਤਾਂ ਜਾਂਚ ਹੋਣ ਦੇ ਵਿੱਚ ਕੋਈ ਦਿੱਕਤ ਹੋਣੀ ਨਹੀਂ ਚਾਹੀਦੀ ਸੀ, ਕਿਉਂਕਿ Bhagwant Maan ਕਹਿੰਦੇ ਆ ਕਿ ਜ਼ੀਰੋ ਟੋਲਰੈਂਸ ਦੀ ਨੀਤੀ ਹੈ, ਤੇ ਜੇ ਅਫਸਰਾਂ ਨੇ ਗਲਤੀ ਕੀਤੀ ਹੈ ਕੋਈ, ਫਿਰ ਉਹਨਾਂ ਨੂੰ ਸਜ਼ਾ ਭੁਗਤਣ ਦੇਣੀ ਚਾਹੀਦੀ ਸੀ, ਇਸ ਤਰੀਕੇ ਨਾਲ ਬਚਾਉਣ ਦੀ ਕੋਈ ਲੋੜ ਨਹੀਂ ਸੀ। ਔਰ ਉਹਨਾਂ ਨੇ ਨਾਲ ਇਹ ਵੀ ਗੱਲ ਕਹਿਤੀ ਹੈ ਕਿ ਕੇਜਰੀਵਾਲ ਬਾਹਰ ਆ ਕੇ ਪ੍ਰਭਾਵਿਤ ਕਰ ਸਕਦੇ ਆ ਪੰਜਾਬ ਵਿਚਲੇ ਅਗਵਾਂ। ਤਾਂ ਸਾਫ਼ ਹੈ ਕਿ ਹੁਣ ਕੇਂਦਰੀ ਏਜੰਸੀਆਂ ਦੀ ਜਾਂਚ ਦੀ ਗੱਡੀ ਦਾ ਮੋੜਾ ਉਹ ਪੰਜਾਬ ਵਾਲੇ ਪਾਸੇ ਕੱਟਿਆ ਗਿਆ, ਔਰ ਜਿਹੜੇ ਇਹ ਜਿਹੜੇ ਹੁਣ ਤੱਕ ਜਿਹੜੇ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਕਿਸੇ ਵੀ ਵੇਲੇ ਜਿਹੜੀ ਸ਼ਰਾਬ ਘੁਟਾਲਾ ਪੰਜਾਬ ਵਾਲੇ ਪਾਸੇ ਵੀ ਆ ਸਕਦਾ, ਕਿਉਂਕਿ ਜਿਹੜੀ ਪਾਲਿਸੀ ਦਿੱਲੀ ਦੇ ਵਿੱਚ ਲਾਗੂ ਕੀਤੀ ਲਾਗੂ ਕੀਤੀ ਗਈ ਸੀਗੀ, ਉਹੀ ਪਾਲਿਸੀ ਜਿਹੜੀ ਉਹ ਪੰਜਾਬ ਦੇ ਵਿੱਚ ਲਾਗੂ ਕੀਤੀ ਗਈ ਹੈ। ਪੰਜਾਬ ਦੇ ਕੁਝ ਅਫਸਰ, ਮਿਨਿਸਟਰ, ਇਹੋ ਜਿਹੀਆਂ ਜਿਹੜੀਆਂ ਗੱਲਾਂ ਬਾਤਾਂ ਪਤਾ ਲੱਗੀਆਂ ਸੀਗੀਆਂ ਕਿ ਉਹ ਉੱਥੇ ਦਿੱਲੀ ਗਏ ਆ, ਉੱਥੇ ਜਾ ਕੇ ਕੇਜਰੀਵਾਲ ਦੀ ਰਿਹਾਇਸ਼ ਤੇ ਮੀਟਿੰਗ ਹੋਈ ਹੈ, ਇਹੋ ਜਿਹੀਆਂ ਗੱਲਾਂ ਇਲਜ਼ਾਮ ਲੱਗਦੇ ਰਹੇ ਆ ਹੁਣ ਤੱਕ। ਤਾਂ ਕਿਵੇਂ ਦੇਖਦੇ ਹੋ ਜੇ ਹੁਣ ਪੰਜਾਬ ਦੇ ਵਿੱਚ ਆ ਜਾਂਦੀ ਹੈ ਇਹ ਜਾਂਚ? ਬੇਸ਼ੱਕ Bhagwant Maan ਦੇ ਕੋਲੇ ਇਹ ਵਿਭਾਗ ਨਹੀਂ, ਪਰ Bhagwant Maan ਦੀ ਇਜਾਜ਼ਤ ਤੋਂ ਬਿਨਾਂ ਕੋਈ ਮੰਤਰੀ ਕਿਵੇਂ ਉੱਥੇ ਚਲਾ ਗਿਆ? ਮੁੱਖ ਮੰਤਰੀ ਦੇ ਉੱਪਰ ਜ਼ਿੰਮੇਵਾਰੀ ਜਿਹੜੀ ਬਣਦੀ ਹੈ, ਜਾਂ ਅਫਸਰ ਕਿਵੇਂ ਚਲੇ ਗਏ, ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ। ਤੇ ਜੇ ਗਾਜ ਡਿੱਗੀ ਸਣੇ ਅਫਸਰ, ਸਣੇ ਮੰਤਰੀ ਤੇ ਸਣੇ ਮੁੱਖ ਮੰਤਰੀ ਤੇ ਗਾਜ ਡਿੱਗੂਗੀ, ਔਰ ਜੇ ਅੱਗੇ ਜਾਂਚ ਵੱਧਦੀ ਗਈ ਤਾਂ ਗ੍ਰਿਫਤਾਰੀਆਂ ਜਿਵੇਂ ਦਿੱਲੀ ਦੇ ਵਿੱਚ ਵੱਡੇ ਆਗੂਆਂ ਦੀਆਂ ਹੋਈਆਂ, Bhagwant Maan ਤੱਕ ਵੀ ਜਿਹੜੀ ਇਹ ਗੱਲ ਪਹੁੰਚ ਸਕਦੀ ਹੈ।
ਸੁਖਵਿੰਦਰ ਜੀ, ਜਿਸ ਦਿਨ ਦੀ ਜ਼ਮਾਨਤ ਦਾ ਫੈਸਲਾ ਅਰਵਿੰਦ ਕੇਜਰੀਵਾਲ ਦਾ ਸੁਪਰੀਮ ਕੋਰਟ ਨੇ ਆਪਣੇ ਕੋਲ ਸੁਰੱਖਿਅਤ ਰੱਖਿਆ, ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਵੇ ਤੇ ਪੰਜਾਬ ਦੇ ਮੰਤਰੀਆਂ ਦੀਆਂ, ਪੰਜਾਬ ਦੇ ਅਫਸਰਾਂ ਦੀਆਂ ਜਿਹੜੀਆਂ ਨੀਂਦਾਂ ਨੇ ਉਹ ਉੱਡੀਆਂ ਹੋਈਆਂ, ਕਿਉਂਕਿ ਜਿਸ ਤਰੀਕੇ ਨਾਲ ਉਸ ਦਿਨ ਸੁਪਰੀਮ ਕੋਰਟ ਦੇ ਵਿੱਚ ਸੀਬੀਆਈ ਨੇ ਜਿਹੜਾ ਤਰਕ ਦਿੱਤਾ, ਉਹ ਤਰਕ ਪੂਰਨ ਤੌਰ ਤੇ ਤੱਥ ਸਹਿਤ ਜਿਹੜਾ ਅਸੀਂ ਕਹਿ ਸਕਦੇ ਕਿ ਤਰਕ ਦਲੀਲ ਯੁਕਤ ਹੈਗਾ। ਉਹਨਾਂ ਨੇ ਇੰਨੀ ਗੱਲ ਕਹੀ ਕਿ ਜੇਕਰ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਤਾਂ ਫਿਰ ਕੁਦਰਤੀ ਤੌਰ ਤੇ ਜਿਹੜੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਜਾਂਚ ਜਿਹੜੀ ਚੱਲ ਰਹੀ ਆ, ਔਰ ਜਿਹੜੀ ਜਾਂਚ ਦਿੱਲੀ 'ਚ ਚੱਲੀ ਔਰ ਜਿਸ ਦੀਆਂ ਜੜ੍ਹਾਂ ਜਿਹੜੀਆਂ ਜਾਂ ਜਿਸ ਦੀਆਂ ਦਿਸ਼ਾਵਾਂ ਪੈੜਾਂ ਜਿਹੜੀਆਂ ਨੇ ਪੰਜਾਬ ਵੱਲ ਆਉਂਦੀਆਂ ਨੇ, ਉਹ ਫਿਰ ਜਾਂਚ ਜਿਹੜੀ ਆ ਉਹ ਪ੍ਰਭਾਵਿਤ ਹੋ ਸਕਦੀ ਹੈ। ਕਿਉਂ? ਕਿਉਂਕਿ ਅਰਵਿੰਦ ਕੇਜਰੀਵਾਲ ਉਸ ਪਾਰਟੀ ਦੇ ਮੁਖੀ ਨੇ ਜਿਸ ਪਾਰਟੀ ਦੀ ਸਰਕਾਰ ਇਸ ਵੇਲੇ ਪੰਜਾਬ ਦੇ ਵਿੱਚ ਬਣੀ ਹੋਈ ਹੈ। ਤਾਂ ਕਹਿੰਦੇ ਨੇ ਕਿ ਸੀਬੀਆਈ ਨੇ ਇਹ ਤਰਕ ਦਿੱਤਾ ਕਿ ਜੇਕਰ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ ਤਾਂ ਫਿਰ ਉਹ ਜਾਂਚ ਜਿਹੜੀ ਬੀਤੇ ਸਮੇਂ ਤੋਂ ਸੀਬੀਆਈ ਨੇ ਸ਼ੁਰੂ ਕੀਤੀ ਸੀ ਪੰਜਾਬ ਦੇ ਵਿੱਚ ਐਕਸਾਈਜ਼ ਪਾਲਿਸੀ ਨੂੰ ਲੈ ਕੇ, ਕਿਉਂ? ਕਿਉਂਕਿ ਉਹੀ ਐਕਸਾਈਜ਼ ਪਾਲਿਸੀ ਦਿੱਲੀ 'ਚ ਸੀ ਤੇ ਉਹੀ ਐਕਸਾਈਜ਼ ਪਾਲਿਸੀ ਪੰਜਾਬ 'ਚ ਸੀ। ਤਾਂ ਸੀਬੀਆਈ ਨੇ ਇਹ ਗੱਲ ਕਹੀ ਕਿ ਜਦੋਂ ਅਸੀਂ ਇਹਦੀ ਸੰਬੰਧੀ ਇਜਾਜ਼ਤ ਮੰਗੀ ਪੰਜਾਬ ਸਰਕਾਰ ਪਾਸੋਂ, ਤਾਂ ਪੰਜਾਬ ਸਰਕਾਰ ਨੇ ਇਸ ਦੀ ਇਜਾਜ਼ਤ ਜਿਹੜੀ ਆਪਣੇ ਅਫਸਰਾਂ ਨੂੰ ਇੰਟਰੋਗੇਟ ਕਰਨ ਦੀ ਜਿਹੜੀ ਆ ਨਹੀਂ ਦਿੱਤੀ, ਜਿਸ ਕਰਕੇ ਸਾਨੂੰ ਜਿਹੜੀ ਜਾਂਚ ਆ ਉਹ ਡੱਕਣੀ ਪਈ ਆ। ਤੇ ਇਸ ਕਰਕੇ ਕਹਿੰਦੇ ਕਿ ਉਹ ਜ਼ਮਾਨਤ ਜਿਹੜੀ ਆ ਅਰਵਿੰਦ ਕੇਜਰੀਵਾਲ ਨੂੰ ਨਹੀਂ ਦਿੱਤੀ ਜਾਣੀ ਚਾਹੀਦੀ। ਔਰ ਸੀਬੀਆਈ ਨੇ ਇੱਕ ਹੋਰ ਤਰਕ, ਇੱਕ ਸਬੂਤ ਜਿਹੜਾ ਉਹ ਇਹ ਪੇਸ਼ ਕੀਤਾ ਕਿ ਦਿੱਲੀ ਦੇ ਵਿੱਚ ਇੱਕ ਸ਼ਰਾਬ ਦੀ ਜਿਹੜੀ ਕੰਪਨੀ ਸੀ, ਜਿਹੜੀ ਮੇਨ ਵਨ ਐਲ ਵਨ ਦਾ ਜਿਹਦੇ ਕੋਲ ਲਾਇਸੈਂਸ ਸੀ, ਤੇ ਜਦੋਂ ਉਸਨੇ ਰਿਸ਼ਵਤ ਦੀ ਰਾਸ਼ੀ ਅਰਵਿੰਦ ਕੇਜਰੀਵਾਲ ਦੇ ਗਰੁੱਪ ਨੂੰ
ਮਹਾਦੇਵ ਮਿਲਜ ਕੇਸ ਦਾ ਹਵਾਲਾ ਦਿੱਤਾ ਆ, ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਮਹਾਦੇਵ ਮਿਲਜ ਕੇਸ ਦਾ ਕਹਿੰਦੇ ਹਵਾਲਾ ਦਿੱਤਾ।
ਜੀ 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 ਤਾਂ ਹਵਾਲਾ ਦਿੱਤਾ। ਤਾਂ ਸੁਖਿੰਦਰ ਜੀ, ਉਹਨਾਂ ਨੇ ਕਿਹਾ ਕਿ ਜਦੋਂ ਰਿਸ਼ਵਤ ਦੀ ਰਾਸ਼ੀ ਜੋ ਕੁਝ ਮੰਗੀ, ਜਦੋਂ ਉਸ ਕੰਪਨੀ ਨੇ ਉਸ ਗਰੁੱਪ ਨੂੰ ਨਹੀਂ ਦਿੱਤੀ, ਭਾਵ ਅਰਵਿੰਦ ਕੇਜਰੀਵਾਲ ਗਰੁੱਪ ਨੂੰ ਨਹੀਂ ਦਿੱਤੀ, ਤਾਂ ਪੰਜਾਬ ਦੇ ਵਿੱਚ ਉਸ ਕੰਪਨੀ ਦੇ ਜਿੰਨੀਆਂ ਵੀ ਡਿਸਟਿਲਰੀ ਸੀ ਉਹ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ। ਇਹ ਹੁਣ ਆਪਣੇ ਆਪ ਦੇ ਵਿੱਚ ਬੜਾ ਵੱਡਾ ਅਸੀਂ ਕਹਿ ਸਕਦੇ ਕਿ ਪ੍ਰਮਾਣ ਹੈ ਕਿ ਕਿਸ ਤਰੀਕੇ ਨਾਲ ਕੰਮ ਚੱਲਦਾ
ਰਿਸ਼ਵਤ ਰਿਸ਼ਵਤ ਦੇ ਤੌਰ ਤੇ ਦਿੱਲੀ ਦੇ ਵਿੱਚ ਜਿਹੜਾ ਉਹਦਾ ਐਲ ਵਨ ਦਾ ਲਾਇਸੈਂਸ ਸੀ ਨਾ, ਇਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਤੈਨੂੰ ਤੇ ਤੇਰੀ ਡਿਸਟਿਲਰੀ ਤਾਂ ਚੱਲਣ ਦਿਆਂਗੇ ਜੇ ਤੂੰ ਰਿਸ਼ਵਤ ਦੇ ਵਿੱਚ ਸਾਨੂੰ ਦਿੱਲੀ ਦੇ ਵਿੱਚ ਜਿਹੜਾ ਤੇਰਾ ਐਲ ਵਨ ਲਾਇਸੈਂਸ ਆ, ਜੇ ਉਹ ਸਾਨੂੰ ਰਿਸ਼ਵਤ ਦੇ ਰੂਪ ਦੇ ਵਿੱਚ ਦੇਂਗੇ।
ਜੀ, ਰਿਸ਼ਵਤ ਦੇ ਰੂਪ ਚ ਦੇਵੇ। ਤਾਂ ਇਹ ਪ੍ਰਮਾਣ ਸਿੱਧੂ ਸਾਹਿਬ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਜਦੋਂ ਫਿਰ ਇਹ ਸਾਰਾ ਕੁਝ ਹੋਇਆ ਤਾਂ ਫੇਰ ਹੀ ਜਦੋਂ ਉਹ ਬੰਦਾ ਮੰਨ ਗਿਆ, ਉਹ ਕੰਪਨੀ ਮੰਨ ਗਈ, ਫੇਰ ਹੀ ਉਹ ਸਾਰਾ ਕੁਝ ਦਿੱਤਾ ਗਿਆ। ਤਾਂ ਇਹ ਜਿਹੜਾ ਸਬੂਤ ਆ ਸਿੱਧੂ ਸਾਹਿਬ, ਜਿਹੜਾ ਸੀਬੀਆਈ ਨੇ ਸੁਪਰੀਮ ਕੋਰਟ ਦੇ ਵਿੱਚ ਦੱਸਿਆ, ਇਹ ਆਪਣੇ ਆਪ ਦੇ ਵਿੱਚ ਇਹ ਸਾਬਤ ਕਰਦਾ ਕਿ ਕਿਸ ਤਰੀਕੇ ਨਾਲ ਦਿੱਲੀ ਦੀ Aam Aadmi Party ਜਾਂ ਦਿੱਲੀ ਦੀ Aam Aadmi Party ਹਾਈ ਕਮਾਂਡ ਜਿਹੜੀ ਆ ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਜ਼ੋਰਾਵਰ ਤੇ ਕਿਸ ਤਰੀਕੇ ਨਾਲ ਪ੍ਰਭਾਵਿਤ ਕਰ ਸਕਦੀ ਹੈ। ਹੁਣ ਅਗਲੀ ਗੱਲ, ਸੀਬੀਆਈ ਨੇ ਇਸ ਮੁੱਦੇ ਤੇ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਤੋਂ ਪਹਿਲਾਂ ਪੰਜਾਬ ਦੇ ਕਈ ਅਧਿਕਾਰੀਆਂ ਨੂੰ ਪੁੱਛਗਿੱਛ ਕੀਤੀ, ਜਿਨ੍ਹਾਂ ਦੇ ਵਿੱਚ ਦੋ ਆਈਏਐਸ ਅਧਿਕਾਰੀ ਜਿਹੜੇ ਰਿਟਾਇਰ ਵੀ ਹੋ ਚੁੱਕੇ ਆ ਔਰ ਬਾਰਾਂ ਦੇ ਕਰੀਬ ਮੈਨੂੰ ਯਾਦ ਹੈ ਕਿ ਐਕਸਾਈਜ਼ ਜਿਹੜੇ ਕਮਿਸ਼ਨਰ ਸੀ ਦਿੱਲੀ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਪੁੱਛਗਿੱਛ ਜਿਹੜੀ ਉਹ ਕੀਤੀ ਸੀ, ਤੇ ਕੁਝ ਸ਼ਰਾਬ ਦੇ ਕਾਰੋਬਾਰੀਆਂ ਨੂੰ ਵੀ ਦਿੱਲੀ ਜਿਹੜਾ ਉਹ ਸੱਦਿਆ ਗਿਆ ਸੀ ਤੇ ਉਹਨਾਂ ਕੋਲ ਪੁੱਛਗਿੱਛ ਜਿਹੜੀ ਆ ਸੀਬੀਆਈ ਨੇ ਕੀਤੀ। ਨਾਲ ਹੀ ਨਾਲ ਫਿਰ ਸੀਬੀਆਈ ਨੇ
ਜਿਹੜੇ ਪੰਜਾਬ ਦੇ ਪੰਜਾਬ ਦੇ ਕਾਰੋਬਾਰੀ ਜਿਹੜੇ ਦਿੱਲੀ ਦੇ ਵਿੱਚ ਕਾਰੋਬਾਰ ਕਰ ਰਹੇ ਸੀਗੇ ਸ਼ਰਾਬ
ਜੀ ਸ਼ਰਾਬ ਦੇ ਸੰਬੰਧੀ, ਤਾਂ ਸਿੱਧੂ ਸਾਹਿਬ ਹੁਣ ਉਹ ਸਾਰੇ ਕੇਸ ਦੇ ਵਿੱਚ ਉਹਨਾਂ ਨੇ ਇਹ ਗੱਲ ਸਾਫ਼ ਜ਼ਾਹਿਰ ਕੀਤੀ ਹੈ ਕਿ ਜਦੋਂ ਪੰਜਾਬ ਸਰਕਾਰ ਪਾਸੋਂ ਸੀਬੀਆਈ ਨੇ ਇਜਾਜ਼ਤ ਮੰਗੀ ਤਾਂ ਸੀਬੀਆਈ ਸੀਬੀਆਈ ਨੂੰ ਇਜਾਜ਼ਤ ਜਿਹੜੀ ਹੈ ਪੰਜਾਬ ਸਰਕਾਰ ਨੇ ਨਹੀਂ ਦਿੱਤੀ। ਤਾਂ ਫਿਰ ਇਸ ਸਭ ਕਾਸੇ ਦੇ ਵਿੱਚ ਹੁਣ ਜੇਕਰ ਸੁਪਰੀਮ ਕੋਰਟ ਨੇ, ਜਿਸ ਨੇ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਦਾ ਫੈਸਲਾ ਆਪਣੇ ਕੋਲ ਰਾਖਵਾਂ ਰੱਖਿਆ ਆ, ਤੇ ਜੇਕਰ ਸੀਬੀਆਈ ਦੇ ਇਸ ਤਰਕ ਨੂੰ ਸੁਪਰੀਮ ਕੋਰਟ ਮੁਨਾਸਬ ਮੰਨਦੇ ਹੋਏ ਜੇਕਰ ਸੀਬੀਆਈ ਨੂੰ ਇਜਾਜ਼ਤ ਦੇ ਦਿੰਦੀ ਆ ਕਿ ਹਾਂ ਵੀ ਤੁਸੀਂ ਪੰਜਾਬ ਦੇ ਵਿੱਚ ਜਾ ਕੇ ਜਾਂਚ ਕਰ ਸਕਦੇ ਜੇ, ਤਾਂ ਫਿਰ ਸਿੱਧੂ ਸਾਹਿਬ ਗੱਲ ਫਿਰ ਉੱਥੇ ਮੁੱਕਦੀ ਆ ਕਿ ਉਹ ਸੀਬੀਆਈ ਫਿਰ ਕਿਹੜੇ-ਕਿਹੜੇ ਦਰਵਾਜ਼ਿਆਂ ਨੂੰ ਖੜਕਾਊਗੀ। ਸਭ ਤੋਂ ਪਹਿਲਾਂ ਤਾਂ ਫਿਰ ਪੰਜਾਬ ਦਾ ਜਿਹੜਾ ਐਕਸਾਈਜ਼ ਮੰਤਰੀ ਆ, ਸਭ ਤੋਂ ਪਹਿਲਾਂ ਤਾਂ ਉਹ ਸੀਬੀਆਈ ਦੇ ਰਡਾਰ ਤੇ ਹੋਵੇਗਾ। ਫਿਰ ਪੰਜਾਬ ਦੀ ਅਫਸਰਸ਼ਾਹੀ ਜਿਹੜੀ ਆ, ਜਿਹੜੀ ਖਾਸ ਤੌਰ ਤੇ ਐਕਸਾਈਜ਼ ਡਿਪਾਰਟਮੈਂਟ ਸੰਬੰਧਿਤ ਰਹੀ ਆ, ਉਹ ਸੀਬੀਆਈ ਦੇ ਰਡਾਰ ਤੇ ਹੋਈ ਆ। ਤੇ ਫਿਰ ਨਾਲ ਹੀ ਨਾਲ ਪੰਜਾਬ ਦੇ ਮੁੱਖ ਮੰਤਰੀ, ਬੇਸ਼ੱਕ ਉਹਨਾਂ ਕੋਲ ਜਿਸ ਤਰੀਕੇ ਨਾਲ ਤੁਸੀਂ ਗੱਲ ਕਹਿਤੀ ਆ ਕਿ ਉਹਨਾਂ ਕੋਲ ਵਿਭਾਗ ਨਹੀਂ ਹੈਗਾ, ਪਰ ਫਿਰ ਵੀ ਉਹ ਮੁੱਖ ਮੰਤਰੀ ਨੇ, ਔਰ ਮੁੱਖ ਮੰਤਰੀ ਦੇ ਹੁੰਦਿਆਂ ਜੇਕਰ ਇਹ ਸਾਰਾ ਕੁਝ ਉਹਨਾਂ ਦੀ
ਵਿਭਾਗ ਤਾਂ ਅਣਖੀ ਸਾਹਿਬ, ਵਿਭਾਗ ਤਾਂ ਕੇਜਰੀਵਾਲ ਸਾਹਿਬ ਦੇ ਕੋਲੇ ਵੀ ਹੈ ਨਹੀਂ ਸੀ, ਵਿਭਾਗ ਤਾਂ ਕੇਜਰੀਵਾਲ ਸਾਹਿਬ ਦੇ ਕੋਲੇ ਕੋਈ ਵੀ ਨਹੀਂ ਹੈਗਾ, ਪਰ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ ਜੀ। ਮੁੱਖ ਮੰਤਰੀ ਦੇ ਤੌਰ ਤੇ ਤਾਂ Bhagwant Maan ਦੀ ਜ਼ਿੰਮੇਵਾਰੀ ਬਣਦੀ ਹੈ। ਔਰ ਜੇ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਸਕਦੀ ਹੈ ਤਾਂ Bhagwant Maan ਫਿਰ ਵੀ ਉਹਨਾਂ ਤੋਂ ਥੱਲੇ ਹੈ, ਤੇ ਜੇ ਮਨੀਸ਼ ਸਿਸੋਦੀਆ ਦੀ ਗ੍ਰਿਫਤਾਰੀ ਹੋ ਸਕਦੀ ਹੈ ਤਾਂ ਪੰਜਾਬ ਦੇ ਐਕਸਾਈਜ਼ ਮਿਨਿਸਟਰ ਹਰਪਾਲ ਚੀਮਾ ਵੀ ਉਹਨਾਂ ਤੋਂ ਥੱਲੇ ਹੈ। ਕੁਝ ਵੀ ਹੋ ਸਕਦਾ, ਕਿਸੇ ਦੀ ਵੀ ਗ੍ਰਿਫਤਾਰੀ ਹੋ ਸਕਦੀ ਹੈ। ਜਾਂਚ ਏਜੰਸੀਆਂ ਦਾ ਕੀ ਹੈ, ਜਿੱਧਰਲੇ ਪਾਸੇ ਨੂੰ ਜਾਂਚ ਗਈ ਅਗਲੇ ਨੇ ਤੁਰ ਪੈਣਾ।
ਮੈਂ ਸਿੱਧੂ ਜੀ ਉਹ ਤਾਂ ਕਹਿ ਰਿਹਾ ਕਿ ਜਾਂਚ ਏਜੰਸੀਆਂ ਦੀਆਂ ਪੈੜਾਂ ਪਤਾ ਨਹੀਂ ਹੁਣ ਕਿਹੜੇ ਕਿਹੜੇ ਦਰਵਾਜ਼ੇ ਜਿਹੜੇ ਆ ਉਹ ਖੜਕਾਉਣਗੀਆਂ, ਕਿਉਂਕਿ ਸੀਬੀਆਈ ਨੂੰ ਜੇਕਰ ਸੁਪਰੀਮ ਕੋਰਟ ਇਜਾਜ਼ਤ ਦੇ ਦਿੰਦੀ ਆ ਔਰ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਦਾ ਫੈਸਲਾ ਨਹੀਂ ਕਿਸੇ ਪਾਸੇ ਲੱਗਦਾ, ਤਾਂ ਫਿਰ ਸਿੱਧੂ ਸਾਹਿਬ ਪੰਜਾਬ 'ਚ ਫਿਰ ਆਉਂਦੇ ਦਿਨ ਜਿਹੜੇ ਨੇ ਪੰਜਾਬ ਦੀ ਅਫਸਰਸ਼ਾਹੀ ਵਾਸਤੇ, ਪੰਜਾਬ ਦੇ ਲੀਡਰਾਂ ਵਾਸਤੇ, ਪੰਜਾਬ ਦੇ ਨੇਤਾਵਾਂ ਵਾਸਤੇ ਤੇ ਪੰਜਾਬ ਦੇ ਮੰਤਰੀਆਂ ਦੀਆਂ ਚਿੰਤਾਵਾਂ ਨੂੰ ਵਧਾਉਣ ਵਾਲੇ ਹੋ ਸਕਦੇ ਆ। ਔਰ ਸੀਬੀਆਈ, ਤੁਸੀਂ ਬਿਲਕੁਲ ਠੀਕ ਕਹਿ ਰਹੇ ਜੀ ਕਿ ਸੀਬੀਆਈ ਫਿਰ ਜਦੋਂ ਜਾਂਚ ਕਰਦੀ ਆ, ਫਿਰ ਜਿਸ ਤਰੀਕੇ ਨਾਲ ਸੀਬੀਆਈ ਦੀ ਜਾਂਚ ਹੁੰਦੀ ਹੈ ਜਾਂ ਈਡੀ ਦੀ ਜਾਂਚ ਹੁੰਦੀ ਆ, ਫਿਰ ਉਹ ਪਰਤ ਦਰ ਪਰਤ ਕੰਮ ਜਿਹੜਾ ਉਹ ਖੁੱਲਦਾ ਹੈਗਾ। ਤਾਂ ਇਸੇ ਹੀ ਕਾਰਨ ਕਹਿੰਦੇ ਨੇ ਕਿ ਇਸ ਵੇਲੇ ਮੰਤਰੀਆਂ ਦੀਆਂ ਤੇ ਅਫਸਰਾਂ ਦੀਆਂ ਜਿਹੜੀਆਂ ਨੀਂਦਾਂ ਨੇ ਉਹ ਉੱਡੀਆਂ ਨੇ ਤੇ ਉਹਨਾਂ ਦਾ ਜਿਹੜੀ ਨਜ਼ਰ ਆ ਉਹ ਸੁਪਰੀਮ ਕੋਰਟ ਦੇ ਉਸ ਫੈਸਲੇ ਵੱਲ ਆ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਦੀ ਆ ਜਾਂ ਨਹੀਂ ਮਿਲਦੀ, ਕਿਉਂਕਿ ਪੂਰਨ ਤੌਰ ਤੇ ਉਹਨਾਂ ਦਾ ਭਵਿੱਖ ਹੁਣ ਇਸ ਸੁਪਰੀਮ ਕੋਰਟ ਦੇ ਫੈਸਲੇ ਤੇ ਟਿਕਿਆ। ਕਿਉਂਕਿ ਜੇਕਰ ਜ਼ਮਾਨਤ ਮਿਲ ਜਾਂਦੀ ਹੈ ਤਾਂ ਫਿਰ ਹੋ ਸਕਦਾ ਕਿ ਕੁਝ ਸਮੇਂ ਵਾਸਤੇ ਜਿਹੜੀ ਆ ਰਾਹਤ ਮਿਲ ਜਾਵੇ, ਪਰ ਹਾਂ ਜੇਕਰ ਸੀਬੀਆਈ ਦੇ ਇਸ ਤਰਕ ਨੂੰ ਮੰਨਦਿਆਂ ਹੋਇਆਂ ਜਾਂ ਨਾ ਮੰਨਦਿਆਂ ਹੋਇਆਂ supreme court arvind kejriwal ਨੂੰ ਜ਼ਮਾਨਤ ਤਾਂ ਦੇ ਦਿੰਦੀ ਆ, ਪਰ ਨਾਲ ਹੀ ਇਹ ਕਹਿ ਦਿੰਦੀ ਆ ਕਿ ਹਾਂ ਭਈ ਤੁਸੀਂ ਪੰਜਾਬ 'ਚ ਇਸ ਦੀ ਜਾਂਚ ਕਰ ਸਕਦੇ ਜੇ, ਤਾਂ ਫਿਰ ਤਾਂ ਸਿੱਧੂ ਸਾਹਿਬ ਜਿਹੜੀ ਪੰਜਾਬ ਦੀ ਅਫਸਰਸ਼ਾਹੀ ਤੇ ਜਾਂ ਪੰਜਾਬ ਦੇ ਜਿਹੜੇ ਮੰਤਰੀ ਨੇ, ਫਿਰ ਤਾਂ ਉਹ ਦੋਵਾਂ ਹਾਲਾਤਾਂ ਦੇ ਵਿੱਚ ਹੀ ਜਿਹੜੇ ਨੇ ਉਹ ਚਿੰਤਾਵਾਂ ਦੇ ਵਿੱਚ ਜਾਂ ਮੁਸ਼ਕਲਾਂ ਦੇ ਵਿੱਚ ਨਜ਼ਰ ਆਉਣਗੇ। ਕਿਉਂਕਿ ਠੀਕ ਆ, ਜਦੋਂ ਸੀਬੀਆਈ ਦੇ ਨਿਰਦੇਸ਼ਾਂ ਦੇ ਤਹਿਤ, ਮਾਫ ਕਰਨਾ, ਸੁਪਰੀਮ ਕੋਰਟ ਦੇ ਨਿਰਦੇਸ਼ਾਂ ਦੇ ਤਹਿਤ ਸੀਬੀਆਈ ਜਾਂਚ ਕਰੂਗੀ ਪੰਜਾਬ ਦੇ ਵਿੱਚ, ਫਿਰ ਨਾ ਤਾਂ ਅਰਵਿੰਦ ਕੇਜਰੀਵਾਲ ਕੋਈ ਡੱਕਾ ਅੜਾ ਸਕਦੇ ਆ ਤੇ ਨਾ ਹੀ ਫਿਰ ਕੋਈ ਹੋਰ ਮੁੱਦਾ ਜਿਹੜਾ ਵਿੱਚ ਆ ਸਕਦਾ। ਸੋ ਇਹ ਗੱਲ ਪੱਕੀ ਆ, ਹੁਣ ਜ਼ਮਾਨਤ ਅਰਵਿੰਦ ਕੇਜਰੀਵਾਲ ਨੂੰ ਮਿਲਦੀ ਆ ਜਾਂ ਨਹੀਂ ਮਿਲਦੀ, ਪਰ ਹਾਂ ਜੇਕਰ ਸੁਪਰੀਮ ਕੋਰਟ ਸੀਬੀਆਈ ਨੂੰ ਇਸ ਗੱਲ ਦੀ ਇਜਾਜ਼ਤ ਦੇ ਦਿੰਦੀ ਆ ਜਿਹੜਾ ਤਰਕ ਉਹਨਾਂ ਨੇ ਉਸ ਸਮੇਂ ਦਿੱਤਾ ਕਿ ਹਾਂ ਵੀ ਜੇਕਰ ਇਹ ਜਾਂਚ ਤੋਂ ਇਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਤਾਂ ਇਹ ਜਾਂਚ ਨੂੰ ਪ੍ਰਭਾਵਿਤ ਕਰਨਗੇ, ਤਾਂ ਇਸ ਦੀ ਸ਼ਰਤ ਲਾਉਂਦਿਆਂ ਹੋਇਆਂ ਜੇਕਰ ਸੁਪਰੀਮ ਕੋਰਟ ਸੀਬੀਆਈ ਨੂੰ ਇਜਾਜ਼ਤ ਦੇ ਦਿੰਦੀ ਆ ਤਾਂ ਸਿੱਧੂ ਸਾਹਿਬ ਫਿਰ ਆਉਂਦਿਆਂ ਦਿਨਾਂ ਦੇ ਵਿੱਚ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਅਸੀਂ ਕਹਿ ਸਕਦੇ ਕਿ ਗ੍ਰਿਫਤਾਰੀਆਂ ਜਿਹੜੀਆਂ ਹੋ ਸਕਦੀਆਂ ਨੇ, ਚਾਹੇ ਉਹ ਹਰਪਾਲ ਚੀਮੇ ਦੀ ਹੋਵੇ, ਚਾਹੇ ਉਹ Bhagwant Maan ਦੀ ਹੋਵੇ ਤੇ ਚਾਹੇ ਉਹ ਸਾਬਕਾ ਆਈਏਐਸ ਅਧਿਕਾਰੀ ਜਾਂ ਮੌਜੂਦਾ ਅਫਸਰਾਂ ਦੀ ਹੋਵੇ। ਸਿੱਧੂ ਸਾਹਿਬ ਕੁਝ ਵੀ ਫਿਰ ਹੋ ਸਕਦਾ। ਬਾਕੀ ਇੱਕ ਗੱਲ ਇੱਥੇ ਜ਼ਰੂਰੀ ਇਹ ਵੀ ਕਰਨੀ ਬਣਦੀ ਆ ਕਿ ਅੱਜ ਤੱਕ Bhagwant Maan ਹੋਣਾਂ ਦੇ ਜਿਹੜੇ ਸਬੰਧ ਨੇ ਕੇਂਦਰ ਦੇ ਨਾਲ, ਚਾਹੇ ਉਹ ਪਰਦੇ ਦੇ ਪਿੱਛੇ ਨੇ ਚਾਹੇ ਉਹ ਪਰਦੇ ਦੇ ਅੱਗੇ ਨੇ, ਬੜੇ ਕੁਝ ਹੋਰ ਤਰੀਕੇ ਦੇ ਦੱਸੇ ਜਾਂਦੇ ਤੇ ਸ਼ਾਇਦ ਇਹੋ ਹੀ ਕਾਰਨ ਆ ਅਜੇ ਤੱਕ ਕੇਂਦਰ ਸਰਕਾਰ ਨੇ ਕਦੀ ਜਿਹੜੀ ਨਜ਼ਰ ਆ Bhagwant Maan ਦੇ ਉੱਤੇ ਕਦੀ ਟੇਢੀ ਪਈ ਨਹੀਂ। ਕੀ ਪਤਾ ਨਹੀਂ ਉਹ ਕਿਸ ਕਾਰਨ, ਕਿਉਂਕਿ ਲੋਕ ਚ ਆਮ ਆਮ ਲੋਕਾਂ 'ਚ ਇਹ ਵੀ ਚਰਚਾਵਾਂ ਨੇ ਕਿ Bhagwant Maan ਹੋਣਾਂ ਦੇ ਜਿਹੜੇ ਉੱਪਰ ਸੰਬੰਧ ਜਿਹੜੇ ਨੇ ਠੀਕ ਠਾਕ ਨੇ। ਪਰ ਸਿੱਧੂ ਸਾਹਿਬ ਵੇਖੋ ਅਗਲੇ ਦਿਨਾਂ 'ਚ ਕੀ ਹੁੰਦਾ, ਪਰ ਅਫਸਰਸ਼ਾਹੀ ਜਿਹੜੀ ਆ ਇਸ ਵੇਲੇ ਪੰਜਾਬ ਦੀ ਜ਼ਰੂਰ ਜਿਹੜੀ ਆ ਉਹ ਕੰਬੀ ਹੋਈ ਆ, ਜ਼ਰੂਰ ਡਰੀ ਹੋਈ ਹੈ।
ਦੇਖਦੇ ਹਾਂ ਕਿ Bhagwant Maan ਵਾਕਈ ਹੀ ਰਗੜੇ ਜਾਂਦੇ ਆ, ਗਾਜ ਉਹਨਾਂ ਤੇ ਡਿੱਗਦੀ ਹੈ, ਜਾਂ ਦਿੱਲੀ ਵਾਲੇ ਜਿਹੋ ਜਿਹੇ ਸੰਬੰਧ ਉਹਨਾਂ ਦੇ ਦੱਸੇ ਜਾਂਦੇ ਆ ਉੱਪਰਲੇ ਆਕਾਵਾਂ ਦੇ ਨਾਲ, ਤਾਂ ਕੀ ਉਹ ਸੰਬੰਧਾਂ ਦੇ ਚੱਲਦਿਆਂ Bhagwant Maan ਬਚ ਜਾਂਦੇ ਆ?
ਜੀ
ਗੱਲ ਇਹ ਜਿਹੜੀ ਦੇਖਣ ਵਾਲੀ ਆ, ਪਰ ਇਹ ਗੱਲ ਪੱਕੀ ਹੈ ਕਿ ਹੜਕੰਪ ਜਿਹੜਾ ਉਹ ਜ਼ਰੂਰ ਮੱਚ ਗਿਆ, ਜੋ ਕੁਝ ਸੁਪਰੀਮ ਕੋਰਟ ਦੇ ਵਿੱਚ ਇਹ ਮਸਲਿਆਂ ਦੇ ਵਿੱਚ ਜਿਹੜਾ ਉਹ ਚੱਲ ਰਿਹਾ ਹੈਗਾ। ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਆ। ਇਹ ਮੁਲਾਜ਼ਮਾਂ ਨੂੰ ਜਿਹੜਾ ਅੱਠਵੀਂ ਵਾਰ ਟਾਈਮ ਦੇ ਕੇ ਮੁੱਖ ਮੰਤਰੀ Bhagwant Maan ਜਿਹੜੇ ਆ ਉਹ ਮੁੱਕਰ ਗਏ ਅਣਖੀ ਸਾਹਿਬ, ਔਰ ਇਹ ਭਰੋਸੇਯੋਗਤਾ ਮੁੱਖ ਮੰਤਰੀ ਦੀ, ਹਾਲਾਂਕਿ ਆਪਾਂ ਅੱਗੇ ਵੀ ਬਹੁਤ ਵਾਰੀ ਗੱਲ ਕੀਤੀ ਹੈ ਕਿ ਇਹ ਬਿਆਨ ਦੇ ਕੇ ਤਾਂ ਮੁੱਕਰਨਾ ਵੱਖਰੀ ਗੱਲ, ਇਹ ਤਾਂ ਨੋਟੀਫਿਕੇਸ਼ਨ ਜਾਰੀ ਕਰਕੇ ਮੁੱਕਰ ਜਾਂਦੇ ਹੈ। ਔਰ ਹੁਣ ਇਹ ਗੱਲ ਪਤਾ ਲੱਗੀ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਦੀ ਜਿਹੜੀ ਸੈਕਟਰ ਉਨਤਾਲੀ ਦੀ ਦਾਣਾ ਮੰਡੀ ਵਿੱਚ ਕੋਈ ਰੈਲੀ ਵਿੱਚ ਚੌਂਕ ਵਿੱਚ ਧਰਨੇ ਉਪਰੰਤ ਦਸ ਸਤੰਬਰ ਨੂੰ ਮਿਲੀ ਮੀਟਿੰਗ ਵਿੱਚ ਮੀਟਿੰਗ ਇੱਕ ਵਾਰ ਫਿਰ ਮੁਲਤਵੀ ਜਿਹੜੀ ਹੈ ਕਰ ਦਿੱਤੀ ਗਈ ਹੈ। ਔਰ ਇਹ ਮੀਟਿੰਗ ਜਿਹੜੀ ਹੈ ਇਹ ਦਿੱਤੀ ਗਈ ਸੀ ਜਦੋਂ ਉਹਨਾਂ ਨੇ ਧਰਨਾ ਲਾਇਆ ਸੀਗਾ, ਤੇ ਹੁਣ ਉਹ ਮੀਟਿੰਗ ਫਿਰ ਜਿਹੜੀ ਉਹ ਰੱਦ ਕਰ ਦਿੱਤੀ ਗਈ ਹੈ, ਅੱਠਵੀਂ ਵਾਰ ਰੱਦ ਕੀਤੀ ਹੈ। ਤੇ ਕਹਿੰਦੇ ਕਿ ਸਾਂਝਾ ਫਰੰਟ ਦੇ ਜਿਹੜੇ ਮੁਲਾਜ਼ਮ ਨੇ ਉਹ ਮੁੱਖ ਮੰਤਰੀ ਤੋਂ ਘੱਟ ਹੋਰ ਕਿਸੇ ਵੀ ਅਧਿਕਾਰੀ ਦੇ ਨਾਲ ਮੀਟਿੰਗ ਕਰਨ ਨੂੰ ਤਿਆਰ ਨਹੀਂ ਨੇ। ਪੁਰਾਣੀ ਪੈਨਸ਼ਨ ਬਹਾਲੀ ਅਤੇ ਹੋਰ ਮੰਗਾਂ ਨੂੰ ਲੈ ਕੇ ਸੰਘਰਸ਼ ਜਾਰੀ ਰੱਖਣ ਦਾ ਉਹਨਾਂ ਨੇ ਐਲਾਨ ਕੀਤਾ। ਔਰ ਹੈਰਾਨੀ ਦੀ ਗੱਲ ਇਹ ਹੈ ਕਿ old pension scheme ਦੇ ਵਿੱਚ ਨੋਟੀਫਿਕੇਸ਼ਨ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤਾ ਗਿਆ ਸੀ ਅਣਖੀ ਸਾਹਿਬ, ਜੇ ਤੁਹਾਨੂੰ ਚੇਤਾ ਹੋਵੇ। ਤੇ ਇਹ ਚੱਲ ਕੀ ਰਿਹਾ ਜੀ? ਭਰੋਸੇਯੋਗਤਾ ਉਹ ਕਿਵੇਂ ਬਣੇ? ਅੱਠ ਵਾਰ ਤੁਸੀਂ ਸਮਾਂ ਦੇ ਕੇ ਮੁੱਕਰ ਗਏ ਹੋ ਤੇ ਨੋਟੀਫਿਕੇਸ਼ਨ ਜਾਰੀ ਕਰਕੇ ਤੁਸੀਂ ਮੁੱਕਰ ਗਏ ਹੋ, ਤੇ ਫਿਰ ਲੋਕ ਭਰੋਸਾ ਤੁਹਾਡੇ ਤੇ ਕਰਨ ਕਿਵੇਂ?
ਸੁਖਵਿੰਦਰ ਜੀ, ਤੁਸੀਂ ਤੇ ਨੋਟੀਫਿਕੇਸ਼ਨ ਜਾਰੀ ਕਰਨ ਦੀ ਮੁਕਰਨ ਦੀ ਗੱਲ ਕਰ ਰਹੇ ਜੀ। ਪੰਜਾਬ ਸਰਕਾਰ ਤੇ ਉਹ ਆ ਕਿ ਜਿਹੜੀ ਹਾਈ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਕਰਕੇ ਮੁੱਕਰ ਜਾਂਦੀ ਕਿ ਹਾਂ ਭਈ ਜਿਹੜੀਆਂ ਪੰਚਾਇਤੀ ਚੋਣਾਂ ਦੇ ਸੰਦਰਭ 'ਚ ਜਿਹੜੀ ਗੱਲ ਹੋਈ ਸੀ ਆਪਾਂ ਉਹਦੇ ਸੰਬੰਧੀ ਵੀ ਚਰਚਾ ਜਿਹੜੀ ਉਹ ਕਰ ਚੁੱਕੇ ਹਾਂ। ਤਾਂ ਸਿੱਧੂ ਸਾਹਿਬ, ਇਹ ਕੋਈ ਨਵਾਂ ਵਰਤਾਰਾ ਮੁੱਖ ਮੰਤਰੀ ਸਾਹਿਬ ਦਾ ਸਾਹਮਣੇ ਨਹੀਂ ਆਇਆ, ਇਹ ਇੱਕ ਆਮ ਵਰਤਾਰਾ ਹੀ ਕਹਿ ਸਕਦੇ ਕਿ ਮੌਜੂਦਾ ਮੁੱਖ ਮੰਤਰੀ ਸਾਹਿਬ ਦਾ ਹੈਗਾ ਕਿ ਪਹਿਲਾਂ ਟਾਈਮ ਦੇ ਦਿੱਤਾ ਜਾਂਦਾ ਮੀਟਿੰਗ ਦਾ ਕਿ ਆਓ ਤੁਹਾਡੇ ਨਾਲ ਗੱਲਬਾਤ ਕਰਨੀ ਆ, ਤੇ ਜਦੋਂ ਫਿਰ ਗੱਲਬਾਤ ਹੋਣ ਲੱਗਦੀ ਆ ਤਾਂ ਫਿਰ ਉਹ ਰੱਦ ਕਰ ਦਿੱਤੀ ਜਾਂਦੀ ਆ। ਅੱਜ ਤੋਂ ਚਾਰ ਦਿਨ ਪਹਿਲਾਂ ਕਿ ਜਿਸ ਦਿਨ ਕਿਸਾਨ ਯੂਨੀਅਨ ਨੇ ਚੰਡੀਗੜ੍ਹ 'ਚ ਧਰਨਾ ਲਾਇਆ ਤਾਂ ਉਹਨਾਂ ਨੇ ਗੱਲਬਾਤ ਕਰਨ ਜਸਕਰਨ ਸਿੰਘ ਹੋਣੀ ਜਿਹੜੇ ਸੀ ਉਹਨਾਂ ਨੂੰ ਮੀਡੀਏਟਰ ਬਣਾਇਆ ਗਿਆ। ਉਹਨਾਂ ਨੇ ਕਿਹਾ ਕਿ ਠੀਕ ਹੈ ਜੀ, ਮੁੱਖ ਮੰਤਰੀ ਸਾਹਿਬ ਨਾਲ ਤੁਹਾਡੀ ਤਿੰਨ ਵਜੇ ਜਿਹੜੀ ਗੱਲਬਾਤ ਕਰਾਵਾਂਗੇ, ਪਰ ਉਸ ਦਿਨ ਉਹ ਮੀਟਿੰਗ ਜਿਹੜੀ ਆ ਉਹ ਰੱਦ ਕਰ ਦਿੱਤੀ ਗਈ। ਤਾਂ ਫਿਰ ਜਦੋਂ ਉਹਨਾਂ ਨੇ ਧਰਨਾ ਲਾਉਣਾ ਸੀ ਫਿਰ ਉਦਣ ਜਾ ਕੇ ਜਿਹੜੀ ਮੀਟਿੰਗ ਜਿਹੜੀ ਹੋਈ। ਸੋ ਇਹ ਮੁੱਖ ਮੰਤਰੀ ਸਾਹਿਬ ਦੀ ਆਮ ਇੱਕ ਧਾਰਨਾ, ਪ੍ਰਚਲਿਤ ਧਾਰਨਾ ਕਿ ਠੀਕ ਆ ਪਹਿਲਾਂ ਟਾਈਮ ਦੇ ਦਿਓ, ਟਾਈਮ ਦੇ ਕੇ ਫਿਰ ਜਦੋਂ ਮੀਟਿੰਗ ਹੋਣ ਲੱਗਣੀ ਆ ਰੱਦ ਕਰ ਦਿਓ। ਸੋ ਇਹਦੇ ਉੱਤੇ ਕੋਈ ਜ਼ਿਆਦਾ ਹੁਣ ਹੈਰਾਨੀ ਜਿਹੜੀ ਹੁੰਦੀ ਨਹੀਂ, ਕਿਉਂਕਿ ਜਿਨ੍ਹਾਂ ਨੂੰ ਮੀਟਿੰਗਾਂ ਕਰਨ ਵਾਲਿਆਂ ਨੂੰ ਸੱਦਾ ਦਿੱਤਾ ਗਿਆ ਹੁੰਦਾ ਉਹਨਾਂ ਨੂੰ ਵੀ ਯਕੀਨ ਨਹੀਂ ਹੁੰਦਾ ਕਿ ਹਾਂ ਭਈ ਅੱਜ ਮੀਟਿੰਗ ਹੋਵੇਗੀ। ਤਾਂ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਇਹ ਪਤਾ ਹੁੰਦਾ ਕਿ ਹਾਂ ਭਈ ਉਹਨਾਂ ਨੇ ਮੀਟਿੰਗ ਕਰਨੀ ਆ। ਸੋ ਸਮੇਂ ਸਿਰ ਜਾ ਕੇ ਪਤਾ ਨਹੀਂ ਕੀ ਕੁਝ ਹੋ ਜਾਏ। ਇਹ ਬੀਤੇ ਢਾਈਆਂ ਸਾਲਾਂ 'ਚ ਇਹ ਵਰਤਾਰਾ ਸਿੱਧੂ ਸਾਹਿਬ ਵੇਖਣ ਨੂੰ ਮਿਲਿਆ। ਹੁਣ ਪੁਰਾਣੀ ਪੈਨਸ਼ਨ ਜਿਹੜਾ ਸਾਂਝਾ ਫਰੰਟ ਆ ਸਿੱਧੂ ਸਾਹਿਬ, ਇਹ ਬੀਤੇ ਲੰਬੇ ਸਮੇਂ ਤੋਂ ਇਸ ਮੰਗ ਨੂੰ ਲੈ ਕੇ ਲੜਾਈ ਜਿਹੜੀ ਉਹ ਲੜਦਾ ਪਿਆ, ਸੰਘਰਸ਼ ਕਰ ਰਿਹਾ ਕਿ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਆ ਉਹ ਲਾਗੂ ਕੀਤੀ ਜਾਵੇ। ਈਵਨ ਕਿ ਚੋਣਾਂ ਤੋਂ ਪਹਿਲਾਂ, ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਵੀ ਇਸ ਫਰੰਟ ਨੇ ਇਹੋ ਕਹਿ ਕੇ Aam Aadmi Party ਦੀ ਹਮਾਇਤ ਕੀਤੀ ਸੀ ਕਿ ਹਾਂ ਵੀ ਜੇਕਰ ਤੁਸੀਂ ਸੱਤਾ ਵਿੱਚ ਆਏ ਤਾਂ ਸਾਡੇ ਨਾਲ ਇਹ ਵਾਅਦਾ ਕਰੋ ਕਿ old pension scheme ਜਿਹੜੀ ਆ ਉਹ ਲਾਗੂ ਕੀਤੀ ਜਾਏਗੀ। ਤਾਂ ਪੰਜਾਬ ਦੀ Aam Aadmi Party ਦੀ ਸਰਕਾਰ ਪੰਜਾਬ ਵਿੱਚ ਆਉਂਦੀ ਆ ਤਾਂ ਫਿਰ ਨੋਟੀਫਿਕੇਸ਼ਨ ਜਿਹਦੀ ਤੁਸੀਂ ਗੱਲ ਕਰੇ ਕਿ ਜਾਰੀ ਕੀਤਾ, ਸਿਰਫ ਇੱਕ ਲਾਈਨ ਦਾ ਨੋਟੀਫਿਕੇਸ਼ਨ ਸੀ ਕਿ ਹਾਂ ਵੀ ਪੰਜਾਬ ਦੇ ਵਿੱਚ old pension scheme ਲਾਗੂ ਕਰ ਦਿੱਤੀ ਗਈ। ਤਾਂ ਜਦੋਂ ਲੋਕਾਂ ਨੇ ਪੜ੍ਹੀ ਤਾਂ ਲੋਕਾਂ ਨੇ ਕਿਹਾ ਕਿ ਇਹ ਮੂਰਖ ਕਿਹਨਾਂ ਨੂੰ ਬਣਾਇਆ, ਉਹਨਾਂ ਪੈਨਸ਼ਨਰਾਂ ਨੂੰ ਕਿ ਜਿਨ੍ਹਾਂ ਨੇ ਅਠਵੰਜਾ ਅਠਵੰਜਾ ਸਾਲ ਜਿਹੜੀ ਨੌਕਰੀ ਕੀਤੀ ਆ ਤੇ ਜਾਂ ਆਮ ਮੁਲਾਜ਼ਮਾਂ ਨੂੰ ਬਣਾ ਰਹੇ ਜੇ, ਇਹ ਨੋਟੀਫਿਕੇਸ਼ਨ ਦੇ ਵਿੱਚ ਹੈ ਕੀ? ਤੇ ਸਰਕਾਰ ਕੋਲ ਉਸ ਦਾ ਕੋਈ ਜਵਾਬ ਨਹੀਂ ਸੀ। ਤਾਂ ਉਹ ਨੋਟੀਫਿਕੇਸ਼ਨ ਨਾ ਤਾਂ ਵਾਪਸ ਲਿਆ ਗਿਆ ਤੇ ਨਾ ਹੀ ਉਹਨੂੰ ਅੱਗੇ ਕਿਤੇ ਪਰਸਿਊ ਕੀਤਾ ਗਿਆ, ਤੇ ਸਥਿਤੀ ਇਹ ਬਣ ਗਈ ਉਹ ਹਵਾ 'ਚ ਲਟਕਦਾ ਪਿਆ ਤਾਂ ਸ਼ੰਕੂ ਵਾਂਗੂ। ਤਾਂ ਜਿਸ ਨੂੰ ਲੈ ਕੇ ਹੁਣ ਮੁਲਾਜ਼ਮ ਫਰੰਟ ਵੱਲੋਂ ਜਿਹੜੀ ਆ ਪੈਨਸ਼ਨ ਜਿਹੜਾ ਫੋਰਮ ਬਣਿਆ, ਇਹਨਾਂ ਵੱਲੋਂ ਜਿਹੜੀ ਆ ਸੰਘਰਸ਼ ਜਿਹੜਾ ਸ਼ੁਰੂ ਕੀਤਾ ਗਿਆ ਔਰ ਦੱਸਿਆ ਗਿਆ ਕਿ ਅੱਠ ਵਾਰ ਉਹਨਾਂ ਨੂੰ ਗੱਲਬਾਤ ਦਾ ਸੱਦਾ ਦਿੱਤਾ ਜਾਂਦਾ ਰਿਹਾ, ਪਰ ਜਦੋਂ ਸੱਦਾ ਆਉਂਦਾ ਦਿਨ ਆਉਂਦਾ ਤਾਂ ਉਦੋਂ ਮੀਟਿੰਗ ਜਿਹੜੀ ਆ ਸਡਨਲੀ ਅਚਾਨਚੱਕ ਰੱਦ ਕਰ ਦਿੱਤੀ ਜਾਂਦੀ ਆ। ਹੁਣ ਵੀ ਕਹਿੰਦਾ ਟੈਲੀਫੋਨ ਤੋਂ ਉਹਨਾਂ ਨੂੰ ਮੈਸੇਜ ਆਇਆ ਕਿ ਦਸ ਸਤੰਬਰ ਨੂੰ ਜਿਹੜੀ ਆ ਯਾਨੀ ਕਿ ਅੱਜ ਮੀਟਿੰਗ ਜਿਹੜੀ ਆ ਉਹ ਕੀਤੀ ਜਾਊਗੀ, ਪਰ ਟੈਲੀਫੋਨ ਸੰਦੇਸ਼ ਦੁਆਰਾ ਇਹ ਕਹਿ ਦਿੱਤਾ ਕਿ ਨਹੀਂ ਜੀ, ਅੱਜ ਦੀ ਮੀਟਿੰਗ ਰੱਦ, ਹੁਣ ਬਾਰਾਂ ਸਤੰਬਰ ਨੂੰ ਹੋਊਗੀ। ਹੁਣ ਸਿੱਧੂ ਸਾਹਿਬ, ਜੇਕਰ ਇਹੋ ਜਿਹੀਆਂ ਗੱਲਾਂ ਪੰਜਾਬ ਦੇ ਮੁੱਖ ਮੰਤਰੀ ਕਰਨ ਤੇ ਦੂਜੇ ਪਾਸੇ ਫਿਰ ਲੋਕਾਂ ਦੀ ਭਰੋਸੇਯੋਗਤਾ ਤਾਂ ਕੁਦਰਤੀ ਤੌਰ ਤੇ ਸਿੱਧੂ ਸਾਹਿਬ ਖਤਮ ਹੋਣੀ ਹੋਣੀ ਆ। ਉਹ ਇੱਕ ਮਹਿਕਮੇ ਦੀ ਨਹੀਂ, ਕਿਉਂਕਿ ਮੈਂ ਪਹਿਲਾਂ ਹੀ ਗੱਲ ਕਹਿ ਚੁੱਕਾ ਕਿ ਇਹ ਵਰਤਾਰਾ ਆਮ ਵੇਖਣ ਨੂੰ ਪੰਜਾਬ ਦੇ ਵਿੱਚ ਮਿਲਿਆ। ਪਹਿਲਾਂ ਮੁੱਖ ਮੰਤਰੀ ਸਾਹਿਬ ਟਾਈਮ ਦਿੰਦੇ ਆ, ਦੂਸਰੇ ਬੰਨੇ ਜਦੋਂ ਟਾਈਮ ਲਾਗੇ ਆਉਣ ਲੱਗਦਾ ਮੀਟਿੰਗ ਜਿਹੜੀ ਰੱਦ ਕਰ ਦਿੱਤੀ ਜਾਂਦੀ ਹੈ। ਔਰ ਇਸ ਦਾ ਸਿੱਧੂ ਸਾਹਿਬ ਮੈਨੂੰ ਕਾਰਨ ਇਹ ਲੱਗਦਾ ਕਿਉਂਕਿ ਜਦੋਂ ਦੀ ਪੰਜਾਬ ਸਰਕਾਰ Aam Aadmi Party ਦੀ ਹੋਂਦ ਵਿੱਚ ਆਈ ਆ, ਉਦੋਂ ਤੋਂ ਲੈ ਕੇ ਜਿੰਨੇ ਵੀ ਅਹਿਮ ਮਸਲੇ ਹੋਏ ਆ ਉਹਨਾਂ ਦੇ ਵਿੱਚ ਕਦੇ ਵੀ ਲੋਕਾਂ ਦੇ ਵਿਧਾਇਕ, ਲੋਕਾਂ ਦੇ ਨੁਮਾਇੰਦਿਆਂ ਨੇ ਕਦੇ ਵੀ ਵਿਚੋਲਗੀ ਜਿਹੜੀ ਆ ਉਹ ਨਹੀਂ ਕੀਤੀ। ਵਿਚੋਲਗੀ ਕੌਣ ਕਰਦੇ ਆ? ਪੁਲਿਸ ਅਫਸਰ ਕਰਦੇ ਆ। ਔਰ ਸਮੁੱਚੀ ਪੰਜਾਬ ਸਰਕਾਰ ਦੇ ਜਿੰਨੇ ਵੀ ਮੀਡੀਆ ਫੈਸਲੇ ਬੀਤੇ ਸਮੇਂ 'ਚ ਹੋਏ ਆ, ਉਹਨਾਂ ਦੇ ਵਿੱਚ ਦੋ ਚਾਰ ਨਾਮ ਜਿਹੜੇ ਨੇ ਅਫਸਰਾਂ ਦੇ ਉਹ ਜ਼ਿਆਦਾ ਚਰਚਿਤ ਨੇ, ਜਿਹੜੇ ਹਮੇਸ਼ਾ ਸਾਲਸ ਦਾ ਕੰਮ ਕਰਦੇ ਆ, ਚਾਹੇ ਉਹ ਜਸਕਰਨ ਸਿੰਘ ਹੋਣੀ ਹੋਣ, ਚਾਹੇ ਇੱਕ ਵਿਅਕਤੀ ਜਿਹੜਾ ਹੋਰ ਹੈਗਾ, ਉਹੀ ਪੁਲਿਸ ਅਫਸਰ ਮੁੱਖ ਮੰਤਰੀ ਜਾਂ ਸਰਕਾਰ ਦੇ ਵਿਚਕਾਰ ਜਾਂ ਮੁਲਾਜ਼ਮ ਜਥੇਬੰਦੀਆਂ ਦੇ ਵਿਚਕਾਰ ਜਿਹੜੀ ਉਹ ਅਹਿਮ ਭੂਮਿਕਾ ਨਿਭਾਉਂਦੇ ਆ ਤੇ ਟਾਈਮ ਦੇ ਦਿੰਦੇ ਆ ਕਿ ਹਾਂ ਵੀ ਤੁਹਾਡੀ ਇੰਨੀ ਇੰਨੀ ਤਰੀਕ ਨੂੰ ਮੁਲਾਕਾਤ ਕਰਾ ਦਿੱਤੀ ਜਾਊਗੀ। ਮੁਲਾਕਾਤ ਹੁੰਦੀ ਆ ਨਹੀਂ ਹੁੰਦੀ, ਪੁਲਿਸ ਅਫਸਰ ਆਪਣਾ ਕੰਮ ਕਰਕੇ ਗਾਂਹ ਜਾਂਦੇ ਆ। ਇਹੋ ਹੀ ਕਾਰਨ ਆ ਕਿ ਇਹ ਗੱਲ ਕਿਸੇ ਨੇਪਰੇ ਜਿਹੜੀ ਨਹੀਂ ਲੱਗਦੀ। ਇਸ ਤੋਂ ਚੰਗਾ ਹੁੰਦਾ ਕਿ ਜੇ ਲੋਕਾਂ ਦੇ ਚੁਣੇ ਹੋਏ ਵਿਧਾਇਕ ਲੋਕਾਂ ਦੇ ਤੇ ਸਰਕਾਰ ਦੇ ਵਿਚਕਾਰ ਇੱਕ ਸਾਲਸ ਦਾ ਕੰਮ ਕਰਨ, ਕਿਉਂਕਿ ਲੋਕ ਫਿਰ ਜਾ ਕੇ ਵਿਧਾਇਕਾਂ ਨੂੰ ਪੁੱਛ ਸਕਦੇ ਕਿ ਹਾਂ ਵੀ ਤੁਹਾਡੀ ਕਾਬਲੀਅਤ ਕਿੱਥੇ, ਤੁਹਾਡੇ ਤੇ ਕਿਵੇਂ ਭਰੋਸਾ ਕਰੀਏ। ਸੋ ਇਹ ਸਭ ਗੱਲਾਂ ਨੇ ਕਿ ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਮੰਤਰੀਆਂ ਤੇ ਆਪਣੇ ਵਿਧਾਇਕਾਂ ਤੇ ਓਨਾ ਭਰੋਸਾ ਹੈ ਨਹੀਂ ਜਿੰਨਾ ਉਹਨਾਂ ਨੂੰ ਪੁਲਿਸ ਅਧਿਕਾਰੀਆਂ ਤੇ ਹੈਗਾ, ਤੇ ਸ਼ਾਇਦ ਇਹੋ ਹੀ ਕਾਰਨ ਆ ਕਿ ਮੀਟਿੰਗਾਂ ਜਿਹੜੀਆਂ ਨੇ ਸਮੇਂ-ਸਮੇਂ ਤੇ ਰੱਦ ਕਰ ਦਿੱਤੀਆਂ ਜਾਂਦੀਆਂ, ਤੇ ਜਿਸ ਤੇ ਸਵਾਲੀਆ ਨਿਸ਼ਾਨ ਜਿਹੜਾ ਆ Bhagwant Maan ਦੀ ਭਰੋਸੇਯੋਗਤਾ ਤੇ ਲੱਗਦਾ, ਜਿਹੜੀ ਭਰੋਸੇਯੋਗਤਾ ਦਿਨ ਬ ਦਿਨ ਲੋਕਾਂ ਦੇ ਵਿੱਚ ਸਿੱਧੂ ਸਾਹਿਬ ਗਵਾਚਦੀ ਜਿਹੜੀ ਜਾ ਰਹੀ ਹੈ। ਬਾਕੀ ਹੁਣ ਜਿਹੜਾ ਫਰੰਟ ਆ ਉਹਨਾਂ ਦਾ ਤੇ ਇਹ ਐਲਾਨ ਕੀਤਾ ਕਿ ਸਾਡੀ ਇਹ ਜੰਗ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਜਿਹੜੀ ਆ old pension scheme ਪੰਜਾਬ ਦੇ ਵਿੱਚ ਲਾਗੂ ਨਹੀਂ ਕੀਤੀ ਜਾਂਦੀ।
ਚਲੋ ਉਧਰ ਬਿਲਕੁਲ ਇਹ ਸਵਾਲ ਖੜੇ ਹੋ ਰਹੇ ਆ ਮੁੱਖ ਮੰਤਰੀ ਦੀ ਭਰੋਸੇਯੋਗਤਾ ਤੇ, ਔਰ ਇਹ ਆਮ ਹੀ ਹੋ ਗਿਆ, ਇੱਕ ਅੱਧਾ ਫੈਸਲਾ ਨਹੀਂ ਹੈ ਕਿ ਨੋਟੀਫਿਕੇਸ਼ਨ ਜਾਰੀ ਕਰਕੇ ਜਾਂ ਫਿਰ ਕੋਈ ਫੈਸਲਾ ਲੈ ਕੇ। ਹੁਣ ਤਾਂ ਇਹ ਸਰਕਾਰ ਹੀ ਯੂ ਟਰਨ ਵਾਲੀ ਸਰਕਾਰ ਵੱਜਣ ਲੱਗ ਗਈ ਹੈ, ਔਰ ਇਹ ਵੀ ਸੱਤਰ ਸਾਲਾਂ 'ਚ ਪਹਿਲੀ ਵਾਰੀ ਕੋਈ ਹੋਇਆ ਕਿ ਕਿਸੇ ਸਰਕਾਰ ਨੇ ਇਹ ਫੈਸਲੇ ਲੈ ਕੇ ਇੰਨੇ ਫੈਸਲੇ ਜਿਹੜੇ ਆ ਉਹ ਯੂ ਟਰਨ ਲੈ ਲਏ। ਤੇ ਇਹ ਵੀ ਹੈਰਾਨੀ ਵਾਲੀ ਗੱਲ ਹੀ ਹੈ ਐਨਕੀ ਸਾਹਿਬ। ਚਲੋ ਅਗਲੀ ਖਬਰ ਆਪਾਂ ਲੈ ਲੈਂਦੇ ਹਾਂ। ਰਾਤ ਹੀ ਆਪਾਂ ਗੱਲ ਕਰ ਰਹੇ ਸੀ ਕਿ ਪੰਜਾਬ ਦੀਆਂ ਸਰਹੱਦਾਂ ਸੀਲ ਕਰ ਦਿੱਤੀਆਂ ਗਈਆਂ ਨੇ, ਬਾਨਵੇਂ ਥਾਵਾਂ ਦੇ ਉੱਪਰ ਨਾਕੇਬੰਦੀ ਕੀਤੀ ਗਈ ਹੈ, ਔਰ ਰਾਤ ਹੀ ਆਪਾਂ ਇਹ ਵੀ ਗੱਲ ਕੀਤੀ ਸੀ ਕਿ ਭਾਈ ਇਹ ਸਿਰਫ ਖਾਨਾ ਪੂਰਤੀ ਹੀ ਨਾ ਰਹੇ, ਇਸ ਨੂੰ ਚੰਗੇ ਢੰਗ ਦੇ ਨਾਲ ਕੀਤਾ ਜਾਣਾ ਚਾਹੀਦਾ ਜੇ ਐਕਸਾਈਜ਼ ਇਹ ਕੀਤੀ ਜਾ ਰਹੀ ਹੈ। ਤਾਂ ਰਾਤ ਹੀ ਆਪਾਂ ਦੇਖਿਆ ਕੱਲ੍ਹ ਹੀ ਤੇ ਕਹਿੰਦੇ ਕਿ ਇੱਕ ਤਰਨਜੀਤ ਸੋਹਣ ਜਿਹੜੇ ਹੈਗੇ ਨੇ ਇਹਨਾਂ ਦੇ ਐਮਐਲਏ ਖੰਨਾ ਤੋਂ, ਉਹਨਾਂ ਦੇ ਕਰੀਬੀ ਤੇ ਆਪ ਦੇ ਆਗੂ ਤਰਲੋਚਨ ਸਿੰਘ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਹੈ, ਔਰ ਛੇ ਜਿਹੜੇ ਦੱਸੇ ਗਏ ਆ। ਕੀ ਕੋਈ ਜਾਣਕਾਰੀ ਹੈ ਤੁਹਾਡੇ ਕੋਲੇ? ਤਾਂ ਕਿਵੇਂ ਦੇਖਦੇ ਹੋ ਕਿ ਕਾਹਦੀ ਨਾਕਾਬੰਦੀ ਰਹਿ ਗਈ, ਕਾਹਦੀ ਮੁਸਤੈਦੀ ਰਹਿ ਗਈ ਜੇ ਘਟਨਾਵਾਂ ਹੀ ਇਹੋ ਜਿਹੀਆਂ ਰੁਕ ਨਹੀਂ ਰਹੀਆਂ?
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਇਹ ਕੱਲ ਵਾਰਦਾਤ ਵਾਪਰਦੀ ਹੈ ਔਰ ਐਨ ਉਸ ਸਮੇਂ ਜਦੋਂ ਪੰਜਾਬ ਦੇ ਵਿੱਚ ਬਾਨਵੇਂ ਥਾਵਾਂ ਤੇ ਪੁਲਿਸ ਨੇ ਪੂਰਾ ਆਪਰੇਸ਼ਨ ਸੀਲ ਅੱਠ ਲਾਗੂ ਕੀਤਾ ਤੇ ਨਾਕੇਬੰਦੀ ਹਾਈ ਪੱਧਰ ਤੇ ਕੀਤੀ, ਬੇਸ਼ੱਕ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਸੀ ਕੀਤਾ, ਪਰ ਨਾਲ ਹੀ ਕਿਹਾ ਜਾਂਦਾ ਕਿ ਡੀਜੀਪੀ ਸਾਹਿਬ ਸਮੁੱਚੇ ਇਸ ਆਪਰੇਸ਼ਨ ਦੀ ਜਿਹੜੀ ਨਿਗਰਾਨੀ ਜਿਹੜੀ ਉਹ ਕਰ ਰਹੇ ਸੀ। ਤਾਂ ਫਿਰ ਐਨ ਉਸੇ ਸਮੇਂ ਜਦੋਂ ਇਹ ਹੱਦਾਬੰਦੀਆਂ ਦਾ ਆਪਰੇਸ਼ਨ ਖਤਮ ਹੁੰਦਾ ਤਾਂ ਕਹਿੰਦੇ ਕਿ ਸ਼ਾਮ ਨੂੰ ਉਹ ਵਿਅਕਤੀ ਤਰਲੋ ਜਿਹੜੇ ਸੀ ਡੀਸੀ, ਜਿਨ੍ਹਾਂ ਦਾ ਨਾਮ ਨਿਕਨੇਮ ਡੀਸੀ ਆ ਤਰਲੋਚਨ ਸਿੰਘ ਆ, ਕਿ ਜਿਹੜੇ ਕਿਸਾਨ ਵਿੰਗ ਦੇ ਜਿਹੜੇ ਨੇਤਾ ਨੇ Aam Aadmi Party ਦੇ, ਤਾਂ ਸਿੱਧੂ ਸਾਹਿਬ ਕਹਿੰਦੇ ਕਿ ਆਪਣੀ ਮੋਟਰ ਤੋਂ ਘਰ ਆ ਰਹੇ ਸੀ, ਉਹਨਾਂ ਦੇ ਬੇਟੇ ਨੇ ਦੱਸਿਆ ਤੇ ਉਹਨਾਂ ਨੂੰ ਰਸਤੇ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਅਜੇ ਤੱਕ ਤੇ ਹਮਲਾਵਰ ਜਿਹੜੇ ਨੇ ਉਹ ਫਰਾਰ ਹੋ ਜਾਂਦੇ ਆ। ਉਸ ਤੋਂ ਮਗਰੋਂ ਜੋ ਪੁਲਿਸ ਦੇ ਬਿਆਨ ਆਉਂਦੇ ਕਿ ਹਾਂ ਵੀ ਜਲਦ ਤੋਂ ਜਲਦ ਬੰਦਿਆਂ ਨੂੰ ਜਿਹੜਾ ਅਰੈਸਟ ਕਰ ਲਿਆ ਜਾਊਗਾ। ਹੁਣ ਸਿੱਧੂ ਸਾਹਿਬ, ਇਹ ਆ ਪੁਲਿਸ ਦੀ ਆਮ ਅਸੀਂ ਕਹਿ ਸਕਦੇ ਪੁਲਿਸ ਦਾ ਪ੍ਰਭਾਵ ਜਾਂ ਪੰਜਾਬ ਵਿੱਚ ਅਸਲ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਹੈਗੀ। ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਵਿਰੋਧੀ ਪਾਰਟੀਆਂ ਨੇ ਤੰਜ ਕੱਸੇ। ਇੱਥੇ Aam Aadmi Party ਜਾਂ ਕਾਂਗਰਸ ਜਾਂ ਕਿਸੇ ਹੋਰ ਪਾਰਟੀ ਦੇ ਬੰਦੇ ਦੇ ਮਾਰੇ ਜਾਣ ਦਾ ਸਵਾਲ ਨਹੀਂ ਹੈ, ਸਵਾਲ ਹੈਗਾ ਇੱਕ ਵਿਅਕਤੀ ਨੂੰ ਕਤਲ ਕਰ ਦਿੱਤਾ ਜਾਂਦਾ ਗੋਲੀਆਂ ਮਾਰ ਕੇ ਸ਼ਰੇਆਮ। ਔਰ ਇਹ ਵਰਤਾਰਾ ਇੱਕ ਦਿਨ ਦਾ ਨਹੀਂ ਆ, ਕਿਤੇ ਲੁੱਟਾਂ ਖੋਹਾਂ ਹੋ ਰਹੀਆਂ, ਕਿਤੇ ਚੈਨੀਆਂ ਖੋਹੀਆਂ ਜਾ ਰਹੀਆਂ, ਕਿਤੇ ਕੁਝ ਹੋ ਰਿਹਾ, ਕਿਤੇ ਕੁਝ ਹੋ ਰਿਹਾ। ਡੀਜੀਪੀ ਸਾਹਿਬ ਬਿਆਨ ਦੇ ਦਿੰਦੇ ਆ, ਆਪਰੇਸ਼ਨ ਇਹੋ ਜਿਹੇ ਲਾ ਦਿੱਤੇ ਜਾਂਦੇ ਆ, ਪਰ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਸਿੱਧੂ ਸਾਹਿਬ ਉਸੇ ਤਰ੍ਹਾਂ ਦੀ ਉਸੇ ਤਰੀਕੇ ਨਾਲ ਬਣੀ ਰਹਿੰਦੀ ਆ। ਔਰ ਤੁਸੀਂ ਇੱਥੋਂ ਤੱਕ ਅਨੁਮਾਨ ਤੁਹਾਨੂੰ ਮੈਂ ਲੱਗਾ ਦੱਸਣ ਕਿ ਵੇਖੋ ਕਿ ਪੰਜਾਬ ਦੀ ਸਥਿਤੀ ਕਿਹੋ ਜਿਹੀ ਆ। ਇੱਕ ਕੋਈ ਇਲਾਕੇ ਦੀ ਬੰਦਾ ਗੱਲ ਦੱਸ ਰਿਹਾ ਸੀ ਕਿ ਉੱਥੇ ਦੇ ਇਲਾਕੇ ਦੇ ਵਿੱਚ ਲੁਟੇਰਿਆਂ ਨੇ ਇੱਕ ਪੋਸਟਰ ਲਾਇਆ ਕਿ ਹਾਂ ਭਈ ਤੁਹਾਡੀ ਜੇਬ ਦੇ ਵਿੱਚ ਘੱਟ ਤੋਂ ਘੱਟ ਹਜ਼ਾਰ ਜਾਂ ਦੋ ਹਜ਼ਾਰ ਰੁਪਏ ਤੋਂ ਘੱਟ ਤੁਹਾਡੀ ਜੇਬ ਦੇ ਵਿੱਚ ਨਹੀਂ ਹੋਣਾ ਚਾਹੀਦਾ, ਤੇ ਜੇ ਤੁਹਾਡੀ ਜੇਬ 'ਚ ਦੋ ਹਜ਼ਾਰ ਰੁਪਇਆ ਨਾ ਹੋਇਆ ਜਦੋਂ ਅਸੀਂ ਤੁਹਾਨੂੰ ਲੁੱਟਣਾ ਤੇ ਤੁਹਾਡੀ ਕੁੱਟਮਾਰ ਜਿਹੜੀ ਆ ਕੀਤੀ ਜਾਊਗੀ। ਇਹ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਦੱਸੀ ਗਈ, ਉਸ ਇਲਾਕੇ ਦੇ ਵਿੱਚ ਕਹਿੰਦੇ ਪੋਸਟਰ ਜਿਹੜੇ ਲਾਏ ਗਏ ਔਰ ਇਹੋ ਜਿਹੇ ਇਨਸੀਡੈਂਟ ਹੋਏ ਵੀ, ਕਹਿੰਦੇ ਇੱਕ ਦੋ ਬੰਦਿਆਂ ਨੂੰ ਲੁਟੇਰਿਆਂ ਨੇ ਕੁੱਟਿਆ ਵੀ। ਹੁਣ ਜਿੱਥੇ ਲੁਟੇਰਿਆਂ ਦੇ ਹੌਸਲੇ ਇੰਨੇ ਬੁਲੰਦ ਹੋਣ ਤਾਂ ਉੱਥੇ ਫਿਰ ਸਿੱਧੂ ਸਾਹਿਬ ਕਤਲ ਜਿਹੜਾ ਆਮ ਫਿਰ ਤੇ ਕਤਲ ਆਮ ਜਿਹੀ ਗੱਲ ਬਣ ਜਾਂਦਾ, ਜਿੱਥੇ ਇੱਕ ਲੁੱਟਮਾਰ ਕਰਨ ਵਾਲੇ ਲੋਕਾਂ ਨੂੰ ਇਹ ਗੱਲ ਕਹਿੰਦੇ ਆ ਕਿ ਜੇ ਤੁਸੀਂ ਘਰਾਂ ਚੋਂ ਬਾਹਰ ਨਿਕਲਣਾ ਤੇ ਤੁਹਾਡੀ ਜੇਬ 'ਚ ਦੋ ਹਜ਼ਾਰ ਰੁਪਏ ਤੋਂ ਘੱਟ ਪੈਸੇ ਨਹੀਂ ਹੋਣੇ ਚਾਹੀਦੇ। ਇਹ ਲੁਟੇਰਿਆਂ ਦੀ ਗੱਲ ਆ, ਸਿਰਫ ਬੀਤੇ ਦਿਨਾਂ 'ਚ ਚਰਚਾ ਬਣੀ। ਤੇ ਫਿਰ ਸਿੱਧੂ ਸਾਹਿਬ ਉੱਥੇ ਇੱਕ ਵਿਅਕਤੀ ਦਾ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦੇਣਾ ਮੈਨੂੰ ਨਹੀਂ ਲੱਗਦਾ ਕੋਈ ਵੱਡੀ ਗੱਲ ਹੈਗੀ ਆ। ਪਰ ਇਹ ਆਮ ਜਿਹੜੀ ਪਾਰਟੀ ਦੀ ਸਰਕਾਰ ਆ, ਖਾਸ ਤੌਰ ਤੇ ਡੀਜੀਪੀ ਸਾਹਿਬ ਔਰ Bhagwant Maan ਹੋਣੀ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਆ ਤੇ ਜਿਨ੍ਹਾਂ ਕੋਲ ਦੋਵੇਂ ਮਹਿਕਮੇ ਨੇ, ਉਹਨਾਂ ਨੂੰ ਚਾਹੀਦਾ ਕਿ ਇਹੋ ਜਿਹੇ ਆਪਰੇਸ਼ਨ ਕਰਨ ਦੀ ਬਜਾਏ ਪੁਲਿਸ ਨੂੰ ਬਾਹਰ ਕੱਢਣ। ਪੁਲਿਸ ਜਿਹੜੀ ਹੈ ਵੀਆਈਪੀ ਜਿਹੜੀ ਡਿਊਟੀਆਂ ਦਿੰਦੀ ਆ, ਜੇਕਰ ਮੁੱਖ ਮੰਤਰੀ ਦੇ ਕਾਫਲੇ ਦੇ ਨਾਲ ਜਦੋਂ ਚਾਰ ਸੌ ਬੰਦਿਆਂ ਦਾ ਕਾਫਲਾ ਚੱਲਦਾ, ਉਹ ਚਾਰ ਸੌ ਬੰਦਾ ਜਾਂ ਤਿੰਨ ਸੌ ਹੀ ਬੰਦਾ ਲਾ ਲਓ, ਉਹਨਾਂ ਨੂੰ ਕਿਤੇ ਵੱਖ-ਵੱਖ ਥਾਵਾਂ ਤੇ ਲਾਓ ਤਾਂ ਜੋ ਲੋਕਾਂ ਦੇ ਵਿੱਚ ਇੱਕ ਸੁਰੱਖਿਆ ਦੀ ਭਾਵਨਾ ਜਿਹੜੀ ਸਿੱਧੂ ਸਾਹਿਬ ਉਹ ਪੈਦਾ ਹੋ ਸਕੇ। ਨਹੀਂ ਤਾਂ ਲੋਕ ਜਿਸ ਤਰੀਕੇ ਨਾਲ ਖੌਫ ਦਾ ਜੀਵਨ ਜੀ ਰਹੇ ਆ, ਉਹ ਉਹਨਾਂ ਨੂੰ ਪੁੱਛ ਕੇ ਵੇਖੋ ਕਿ ਉਹ ਕਿਸ ਤਰੀਕੇ ਨਾਲ ਜੀਵਨ ਜੀ ਰਹੇ ਆ। ਕੱਲ੍ਹ ਜੇ ਪਰਸੋਂ ਦੀਆਂ ਖਬਰਾਂ ਇਹ ਵੀ ਪਤਾ ਲੱਗੀਆਂ ਸੀ ਕਿ ਪੰਜਾਬ ਦੇ ਵਿੱਚ ਨਵੀਂ ਇੰਡਸਟਰੀ ਤਾਂ ਕੀ ਆਉਣੀ, ਜਿਹੜੇ ਪੰਜਾਬ ਦੇ ਜਿਹੜੇ ਕਾਰੋਬਾਰੀ ਆ ਉਹੀ ਪੰਜਾਬ ਨੂੰ ਛੱਡ ਕੇ ਕੋਈ ਹਿਮਾਚਲ ਵੱਲ ਜਾ ਰਿਹਾ ਤੇ ਕੋਈ ਯੂਪੀ ਵੱਲ ਜਾ ਰਿਹਾ, ਕਿਉਂਕਿ ਉਹ ਡੇਲੀ ਮੰਗੀਆਂ ਜਾਣ ਵਾਲੀਆਂ ਰੰਗਦਾਰੀਆਂ ਤੋਂ ਇੱਥੋਂ ਤੱਕ ਔਖੇ ਹੋ ਗਏ ਆ ਕਿ ਨਵਾਂ ਕਾਰੋਬਾਰ ਤਾਂ ਸ਼ੁਰੂ ਕੀ ਕਰਨਾ, ਆਪਣਾ ਕਾਰੋਬਾਰ ਸਮੇਟ ਕੇ ਉਹ ਦੂਜੇ ਪ੍ਰਦੇਸ਼ਾਂ ਦੇ ਵਿੱਚ ਜਾਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਤੇ ਆਹ ਜਿਹੜੀ ਹੁਣ ਜਿਹੜੀ ਹੱਤਿਆ ਹੋਈ ਆ, ਇਹ ਤਾਂ ਫਿਰ ਪੂਰਨ ਤੌਰ ਤੇ ਅਸੀਂ ਕਹਿ ਸਕਦੇ ਕਿ ਅਮਨ ਤੇ ਕਾਨੂੰਨ ਦੀ ਸਥਿਤੀ ਦਾ ਨੰਗਾ ਨਾਚ ਹੋ ਰਿਹਾ ਕਿ ਜਿੱਥੇ ਉਹਨਾਂ ਦੀ ਆਪਣੀ ਹੀ ਪਾਰਟੀ ਦੇ ਵਿਧਾਇਕ, ਮੈਂ ਪਹਿਲਾਂ ਕਹਦਾ ਕਿ ਇੱਥੇ ਗੱਲ ਕਿਸੇ ਪਾਰਟੀ ਦੇ ਹੋਣ ਜਾਂ ਨਾ ਹੋਣ ਦੀ ਗੱਲ ਨਹੀਂ ਆ, ਇੱਕ ਵਿਅਕਤੀ ਦੇ ਮਾਰੇ ਜਾਣ ਦੀ ਗੱਲ ਆ ਕਿ ਜਦੋਂ ਇੱਕ ਪਾਸੇ ਸਮੁੱਚਾ ਪੰਜਾਬ ਦੇ ਵਿੱਚ ਆਪਰੇਸ਼ਨ ਚੱਲ ਰਹੇ ਹੋਣ ਪੁਲਿਸ ਦੇ ਬੜੇ ਸਖਤੀ ਦੇ, ਤੇ ਦੂਜੇ ਪਾਸੇ ਇਸ ਤਰੀਕੇ ਨਾਲ ਸ਼ਰੇਆਮ ਕਤਲ ਹੋ ਜਾਵੇ, ਇਸ ਤੋਂ ਵੱਡੀ ਫਿਰ ਪੁਲਿਸ ਦੀ ਅਸੀਂ ਬੇਵਸੀ ਕੀ ਕਹਿ ਸਕਦੇ ਹਾਂ, ਜਾਂ ਅਸੀਂ ਪੁਲਿਸ ਪ੍ਰਸ਼ਾਸਨ ਦਾ ਹੀ ਕੀ ਹਾਲ ਕਹਿ ਸਕਦੇ ਹਾਂ ਜਿਹੜੀ ਜ਼ਮੀਨੀ ਹਕੀਕਤ ਤੇ ਜੋ ਕੁਝ ਸਾਹਮਣੇ ਆ ਰਿਹਾ। ਬਾਕੀ ਦੇਖੋ ਹੁਣ ਅਗਲੇ ਦਿਨ ਜਦੋਂ ਮਨਵਾਰ ਗੁਲਾਬ ਚੰਦ ਕਟਾਰੀਆ ਹੁਣੀ ਜਦੋਂ ਨਿਕਲਣਗੇ, ਫਿਰ ਦੇਖੋ ਕਿ ਅਮਨ ਤੇ ਕਾਨੂੰਨ ਦੀ ਸਥਿਤੀ ਤੇ ਉਹਨਾਂ ਦਾ ਕੀ ਪ੍ਰਤੀਕਰਮ ਆਉਂਦਾ ਤੇ ਪੰਜਾਬ ਸਰਕਾਰ ਫਿਰ ਕਿਸ ਤਰੀਕੇ ਨਾਲ ਉਹਨਾਂ ਦਾ ਜਵਾਬ ਦਿੰਦੀ।
ਬਿਲਕੁਲ, ਚਲੋ ਉਧਰ ਹੁਣ ਭੂੰਦੜ ਸਾਹਿਬ ਦੀਆਂ ਵੀ ਮੁਸ਼ਕਲਾਤਾਂ ਵਧੀਆ ਨੇ, ਅਣਖੀ ਸਾਹਿਬ ਮੁਸ਼ਕਲਾਂ ਵਧੀਆ ਨੇ, ਔਰ ਭੂੰਦੜ ਸਾਹਿਬ ਦੇ ਖਿਲਾਫ ਵੀ ਇੱਕ ਸ਼ਿਕਾਇਤ ਅਕਾਲ ਤਖਤ ਸਾਹਿਬ ਤੇ ਕਹਿੰਦੇ ਦਿੱਤੀ ਗਈ ਹੈ ਔਰ ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਆਪਣੇ ਘਰ ਦੇ ਵਿੱਚ ਭੂੰਦੜ ਸਾਹਿਬ ਨੇ ਕਹਿੰਦੇ ਕਿ ਡੇਰਾ ਦੇ ਆਗੂਆਂ ਦੇ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਮੁਲਾਕਾਤ ਕਰਵਾਈ ਸੀ ਔਰ ਹੁਣ ਉਹਨਾਂ ਦੇ ਖਿਲਾਫ ਵੀ ਸ਼ਿਕਾਇਤ ਜਿਹੜੀ ਚਲੀ ਗਈ ਹੈ। ਸੁਖਬੀਰ ਤੇ ਇਲਜ਼ਾਮ ਲੱਗਣ ਤੋਂ ਬਾਅਦ ਤਨਖਾਹੀਆ ਕਰਾਰ ਦਿੱਤਾ ਤੇ ਉਹਨਾਂ ਨੇ ਪ੍ਰਧਾਨਗੀ ਛੱਡ ਕੇ ਕਾਰਜਕਾਰੀ ਪ੍ਰਧਾਨਗੀ ਤਾਂ ਚਲੋ ਨਹੀਂ ਛੱਡੀ, ਨਾਲ ਕਾਰਜਕਾਰੀ ਪ੍ਰਧਾਨ ਜਿਹੜਾ ਲਾ ਦਿੱਤਾ ਗਿਆ ਉਹਨਾਂ ਨੂੰ, ਜਿਹੜੇ ਭੂੰਦੜ ਸਾਹਿਬ ਨੂੰ। ਤੇ ਹੁਣ ਭੂੰਦੜ ਸਾਹਿਬ ਦੇ ਨਾਲ darbara singh guru ਹੋਰਾਂ ਨੂੰ ਵੀ ਲਾਇਆ ਗਿਆ ਸੀ ਸਲਾਹਕਾਰ, ਜਦੋਂ ਉਹਨਾਂ ਤੇ ਇਲਜ਼ਾਮ ਲੱਗੇ ਉਹਨਾਂ ਨੂੰ ਵੀ ਹਟਾ ਦਿੱਤਾ। ਤੇ ਹੁਣ ਜਦੋਂ ਕਾਰਜਕਾਰੀ ਪ੍ਰਧਾਨ ਤੇ ਲੱਗੇ ਤੇ ਹੁਣ ਵਾਰੀ ਕਿਹਦੀ ਆਊਗੀ? ਉਹ ਹਟਾ ਕੇ ਉਹਨਾਂ ਨੂੰ ਕੀ ਹਟਾਇਆ ਵੀ ਜਾਊਗਾ ਜਾਂ ਭੂੰਦੜ ਸਾਹਿਬ ਮੰਨਣਗੇ ਜਾਂ ਨਹੀਂ ਮੰਨਣਗੇ ਕਿ ਉਹ ਵੀ ਪੇਸ਼ ਕਾਰਜਕਾਰੀ ਪ੍ਰਧਾਨ ਦਾ ਉਹਦਾ ਛੱਡ ਕੇ ਹੋਣਗੇ, ਤੇ ਜੇ ਛੱਡ ਕੇ ਹੁੰਦੇ ਆ ਤਾਂ ਫਿਰ ਉਹ ਕਿਹਨੂੰ ਬਣਾਉਣਗੇ ਆਪਦੀ ਜਗ੍ਹਾ ਦੇ ਉੱਪਰ, ਵਾਰੀ ਕਿਹਦੀ ਆਊਗੀ? ਇਹ ਵੀ ਬਹੁਤ ਵੱਡੇ ਸਵਾਲ ਖੜੇ ਹੋਏ।
ਸੁਖਵਿੰਦਰ ਜੀ, ਜਿਸ ਤਰੀਕੇ ਨਾਲ ਭੂੰਦੜ ਸਾਹਿਬ ਦੀ ਹੁਣ ਵਾਰੀ ਆ ਗਈ ਆ, ਵਾਰੀ ਮੈਂ ਤਾਂ ਕਹੂੰਗਾ ਕਿਉਂਕਿ ਸਾਰੇ ਲੀਡਰ ਜਿਹੜੇ ਸਮੇਟੇ ਜਾ ਰਹੇ ਆ ਅਕਾਲ ਤਖਤ ਸਾਹਿਬ ਦੇ ਉੱਤੇ ਆ ਰਹੇ ਨੇ। ਅਜੇ ਤੱਕ ਬਲਵਿੰਦਰ ਸਿੰਘ ਭੂੰਦੜ ਦਾ ਨਾਮ ਕਦੀ ਇਹੋ ਜਿਹੇ ਸਿਲਸਿਲੇ 'ਚ ਆਇਆ ਨਹੀਂ। ਹਾਲਾਂਕਿ ਇਹ ਮੀਟਿੰਗ ਜਿਹੜੀ ਦੋ ਹਜ਼ਾਰ ਚੌਦਾਂ 'ਚ ਹੋਈ, ਅੱਜ ਤੋਂ ਕੁਝ ਸਮਾਂ ਪਹਿਲਾਂ ਵੀ ਇਸ ਦਾ ਰੌਲਾ ਸਿੱਧੂ ਸਾਹਿਬ ਪਿਆ ਸੀ, ਖਾਸ ਤੌਰ ਤੇ ਉਦੋਂ ਕਿ ਜਦੋਂ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋ ਚੁੱਕਾ ਹੋਵੇ ਕਿ ਡੇਰੇ ਦੇ ਕਿਸੇ ਨਾਲ ਵੀ ਤੁਸੀਂ ਕੋਈ ਰਾਬਤਾ ਨਹੀਂ ਰੱਖਣਾ, ਤੇ ਜੇਕਰ ਫਿਰ ਉਸ ਹੁਕਮਨਾਮੇ ਦੇ ਜਾਰੀ ਹੋਣ ਤੋਂ ਬਾਅਦ ਵੀ ਭੂੰਦੜ ਹੋਣਾ ਤੇ ਬਲਵਿੰਦਰ ਸਿੰਘ ਭੂੰਦੜ ਦੇ ਘਰ ਹਰੀਸ਼ ਧੂਰੀ ਤੇ ਸਿਆਸੀ ਵਿੰਗ ਤੇ ਦੋ ਬੰਦੇ ਹੋਰ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਮੀਟਿੰਗ ਕਰਦੇ ਆ, ਤਾਂ ਫਿਰ ਸਿੱਧੂ ਸਾਹਿਬ ਇਸ ਤੋਂ ਵੱਡੀ ਹੋਰ ਸ਼ਰਮੀ ਬੇਸ਼ਰਮੀ ਵਾਲੀ ਗੱਲ ਇਸ ਤੋਂ ਵੱਡੀ ਹੋਰ ਕੀ ਹੋ ਸਕਦੀ ਹੈ ਕਿ ਇੱਕ ਪਾਸੇ ਅਕਾਲ ਤਖਤ ਸਾਹਿਬ ਦੇ ਹੁਕਮ ਹੋਣ ਤੇ ਦੂਜੇ ਪਾਸੇ ਤੇ ਪੰਜਾਬ ਦੇ ਜਿਹੜੇ ਆ ਆਪਣੇ ਜਿਹੜੇ ਡਿਪਟੀ ਮੁੱਖ ਮੰਤਰੀ ਉਹ ਮੀਟਿੰਗ ਕਰ ਰਹੇ ਹੋਣ ਡੇਰਾ ਸਰਸਾ ਦੇ ਸਿਆਸੀ ਵਿੰਗ ਦੇ ਨਾਲ ਤੇ ਬਲਵਿੰਦਰ ਸਿੰਘ ਭੂੰਦੜ ਦੇ ਘਰ ਹੋ ਰਿਹਾ ਹੋਵੇ, ਤਾਂ ਫਿਰ ਸਿੱਧੂ ਸਾਹਿਬ ਅਕਾਲ ਤਖਤ ਸਾਹਿਬ ਦੀ ਮਰਿਆਦਾ ਕਿੱਥੇ ਜਾਂਦੀ ਹੈ ਇਹਨਾਂ ਲੋਕਾਂ ਦੇ ਵਿੱਚ? ਲੋਕ ਇਹ ਗੱਲ ਸੋਚ ਕੇ ਸਿੱਧੂ ਸਾਹਿਬ ਤਰਸ ਆਉਂਦਾ ਕਿ ਇਹਨਾਂ ਲੋਕਾਂ ਵਾਸਤੇ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਕੀ ਪਾਲਣਾ ਜਾਂ ਕੀ ਉਸ ਦੀ ਮਰਿਆਦਾ ਜਾਂ ਉਸ ਦੀ ਕੀਮਤ ਕੀ ਹੈ। ਕੇਵਲ ਤੇ ਕੇਵਲ ਇਹਨਾਂ ਦੀਆਂ ਸਿਆਸੀ ਰੋਟੀਆਂ ਸੇਕਣ ਤੱਕ ਸੀਮਤ ਹੈ। ਖੈਰ, ਗੱਲ ਜਿਹੜਾ ਤੁਸੀਂ ਪ੍ਰਸ਼ਨ ਇਹ ਕੀਤਾ, ਹੁਣ ਬਲਵਿੰਦਰ ਸਿੰਘ ਭੂੰਦੜ ਦੇ ਖਿਲਾਫ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਹ ਐਪਲੀਕੇਸ਼ਨ ਜਾਂਦੀ ਹੈ ਕਿ ਹਾਂ ਭਈ ਜੇਕਰ ਕਾਰਜਕਾਰੀ ਪ੍ਰਧਾਨ ਦੇ ਉੱਤੇ ਇਹ ਇਲਜ਼ਾਮ ਲੱਗਦਾ ਤਾਂ ਫਿਰ ਉਹਨਾਂ ਨੂੰ ਵੀ ਇੱਥੇ ਸੱਦਿਆ ਜਾਵੇ ਤੇ ਉਹਨਾਂ ਨੂੰ ਵੀ ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੋਣਾ ਚਾਹੀਦਾ ਆ ਤੇ ਤਨਖਾਹ ਉਸੇ ਤਰੀਕੇ ਦੀ ਲੱਗਣੀ ਚਾਹੀਦੀ ਆ ਕਿ ਜਿਹੜੀ ਸਜ਼ਾ ਜਿਹੜੀ ਹੈ ਜਿਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਲੱਗੀ ਹੈ। ਖੈਰ, ਇਹ ਹੁਣ ਮਸਲਾ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਹੋਣਾ ਨੇ ਵਿਚਾਰਨਾ ਆ ਕਿ ਉਹਨਾਂ ਨੇ ਕਿਹੋ ਜਿਹਾ ਇਹਦੇ ਸੰਬੰਧੀ ਜਿਹੜਾ ਫੈਸਲਾ ਲੈਣਾ ਹੈਗਾ। ਪਰ ਜਿਸ ਤਰੀਕੇ ਨਾਲ ਸ਼ਿਕਾਇਤ ਪਹੁੰਚੀ ਹੈ ਔਰ ਜਿਸ ਤਰੀਕੇ ਨਾਲ ਅਕਾਲੀ ਦਲ ਦੇ ਬਾਗੀ ਸੁਧਾਰ ਲਹਿਰ ਦੇ ਸਾਰੇ ਬੰਦੇ, ਸੁਖਬੀਰ ਕੈਂਪ ਦੇ ਸਾਰੇ ਬੰਦੇ ਪੇਸ਼ ਹੋ ਰਹੇ ਨੇ, ਆਪੋ ਆਪਣਾ ਪੱਖ ਦੇ ਰਹੇ ਨੇ, ਉੱਥੇ ਹੁਣ ਬਲਵਿੰਦਰ ਸਿੰਘ ਭੂੰਦੜ ਵਾਸਤੇ ਇਸ ਸਾਰੀ ਸਥਿਤੀ ਤੋਂ ਬਚਣਾ ਸਿੱਧੂ ਸਾਹਿਬ ਔਖਾ ਆ। ਪੇਸ਼ ਉਹਨਾਂ ਨੂੰ ਹੋਣਾ ਪਏਗਾ, ਜਾ ਕੇ ਆਪੋ ਆਪਣਾ ਸਪਸ਼ਟੀਕਰਨ ਜਿਹੜਾ ਉਹ ਦੇਣਾ ਜ਼ਰੂਰ ਪਊਗਾ ਕਿ ਹਾਂ ਵੀ ਉਹ ਮੀਟਿੰਗ ਹੋਈ ਸੀ ਜਾਂ ਨਹੀਂ ਹੋਈ। ਹੁਣ ਜਿਸ ਤਰੀਕੇ ਨਾਲ ਹਰੀਸ਼ ਧੂਰੀ ਦਾ ਨਾਮ ਆਉਂਦਾ ਔਰ ਦੂਜੇ ਪਾਸੇ ਜਿਸ ਤਰ੍ਹਾਂ ਪ੍ਰਦੀਪ ਕਲੇਰ ਨੇ ਵੀ ਗੱਲ ਇਹ ਖੁਲਾਸੇ ਕੀਤੇ ਕਿ ਕਿਸ ਤਰੀਕੇ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਸਿੱਧੂ ਸਾਹਿਬ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਵਾਸਤੇ ਮੁਸ਼ਕਲਾਂ ਜਿਹੜੀਆਂ ਦਿਨ ਬ ਦਿਨ ਜਿਹੜੀਆਂ ਹੋਰ ਵੱਧਦੀਆਂ ਪਈਆਂ। ਕੱਲ ਵੀ ਅਸੀਂ ਗੱਲ ਕੀਤੀ ਸੀ ਜਾਂ ਪਰਸੋਂ ਕੀਤੀ ਸੀ ਕਿ ਬੇਸ਼ੱਕ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਮਰਜ਼ੀ ਆਵੇ ਜਾਂ ਨਾ ਆਵੇ, ਪਰ ਆਪਾਂ ਫੈਸਲਾ ਸਿੱਧੂ ਸਾਹਿਬ ਸੰਗਤ ਦਾ ਕਿ ਸੰਗਤ ਇਹਨਾਂ ਨੂੰ ਮਾਫ ਕਰਦੀ ਆ ਜਾਂ ਨਹੀਂ ਕਰਦੀ, ਪ੍ਰਸ਼ਨ ਇੱਥੇ ਬਣਦਾ। ਤੇ ਜਿਸ ਤਰੀਕੇ ਦੇ ਖੁਲਾਸੇ ਹੋ ਰਹੇ ਆ ਕਿ ਹਾਂ ਵੀ ਇੱਥੇ ਵੀ ਮੀਟਿੰਗ ਹੋਈ, ਉੱਥੇ ਵੀ ਮੀਟਿੰਗ ਹੋਈ, ਕਿਉਂਕਿ ਇਹ ਜਿਹੜੇ ਇਲਜ਼ਾਮ ਨੇ ਸਿੱਧੂ ਸਾਹਿਬ ਕਿਸੇ ਡੇਰੇ ਦੇ ਬੰਦੇ ਨੇ ਨਹੀਂ ਲਾਏ, ਬਲਕਿ ਐਸਜੀਪੀਸੀ ਦੇ ਮੈਂਬਰਾਂ ਵੱਲੋਂ ਹੀ ਕੁਝ ਜਿਹੜੇ ਮੈਂਬਰ ਉਹਨਾਂ ਵੱਲੋਂ ਇਹ ਲਾਏ ਗਏ ਨੇ ਤੇ ਆਪਣੇ ਆਪ ਦੇ ਵਿੱਚ ਇਹ ਫਿਰ ਬੜੇ ਵੱਡੇ ਅਸੀਂ ਕਹਿ ਸਕਦੇ ਗੁਨਾਹ ਆ ਕਿ ਜੋ ਕੁਝ ਬੀਤੇ ਸਮੇਂ ਦੇ ਵਿੱਚ ਹੋਇਆ। ਤੇ ਜੇਕਰ ਹੁਣ ਕਾਰਜਕਾਰੀ ਜਥੇਦਾਰ ਸਾਹਿਬ ਆ ਮਾਫ ਕਰਨਾ ਕਾਰਜਕਾਰੀ ਪ੍ਰਧਾਨ ਜਿਹੜੇ ਕਰ ਬਲਵਿੰਦਰ ਸਿੰਘ ਭੂੰਦੜ ਨੂੰ ਅਸਤੀਫਾ ਦੇ ਕੇ ਆਉਂਦੇ ਆ, ਤਾਂ ਤੁਸੀਂ ਪੁੱਛਿਆ ਕਿ ਫਿਰ ਲਾਉਣਗੇ ਕਿਹਨੂੰ ਮਗਰ? ਸਿੱਧੂ ਸਾਹਿਬ ਮਗਰ ਲਾਈਨ ਹੈਗਾ, ਇੱਕ ਦੋ ਬੰਦੇ ਬੜੇ ਚਰਚਿਤ ਨੇ, ਇੱਕ ਤੇ ਦਲਜੀਤ ਸਿੰਘ ਚੀਮੇ ਦਾ ਨਾਮ ਹੀ ਆ ਸਕਦਾ, ਦੂਜੇ ਪਾਸੇ ਵਿਰਸਾ ਸਿੰਘ ਵਲਟੋਹਾ ਹੋਣਾ ਦਾ ਨਾਮ ਹੀ ਆ ਸਕਦਾ। ਉਹ ਵੀ ਕਹਿੰਦੇ ਕਿ ਬੀਤੇ ਸਮੇਂ ਚ ਨਾਰਾਜ਼ ਹੋ ਗਈ ਜਦੋਂ ਬਲਵਿੰਦਰ ਸਿੰਘ ਭੂੰਦੜ ਨੂੰ ਲਾਇਆ, ਉਹ ਸੋਚਦੇ ਕਿ ਸ਼ਾਇਦ ਮੇਰਾ ਨਾਂ ਆ ਜੇ, ਉਹ ਵੀ ਕਹਿੰਦੇ ਨਾਰਾਜ਼ਗੀ। ਤਾਂ ਖੈਰ ਹੁਣ ਜੇਕਰ ਬਲਵਿੰਦਰ ਸਿੰਘ ਭੂੰਦੜ ਹੋਣੀ ਇਸ ਕਾਰਜਕਾਰੀ ਪ੍ਰਧਾਨ ਤੋਂ ਅਸਤੀਫਾ ਦਿੰਦੇ ਆ ਜਾਂ ਤਾਂ ਉੱਥੋਂ ਕਿਸੇ ਕਿਸਮ ਦੀ ਅਕਾਲ ਤਖਤ ਸਾਹਿਬ ਤੋਂ ਤਨਖਾਹ ਲੱਗਦੀ ਆ, ਤਾਂ ਸਿੱਧੂ ਸਾਹਿਬ ਸ਼੍ਰੋਮਣੀ ਅਕਾਲੀ ਦਲ ਕਾਰਜਕਾਰੀ ਪ੍ਰਧਾਨ ਲਾਉਣ ਵਾਸਤੇ ਬਥੇਰੇ ਬੰਦੇ ਹੈਗੇ ਆ, ਪਰ ਇਹ ਦੋ ਨਾਮ ਜਿਹੜੇ ਜ਼ਰੂਰ ਚਰਚਾ ਦੇ ਵਿੱਚ ਹਮੇਸ਼ਾ ਰਹਿੰਦੇ ਆ, ਇੱਕ ਡਾਕਟਰ ਦਲਜੀਤ ਸਿੰਘ ਚੀਮਾ ਤੇ ਦੂਜਾ ਪ੍ਰੋਫੈਸਰ ਵਿਰਸਾ ਸਿੰਘ ਵਲਟੋਹਾ। ਬਾਕੀ ਦੇਖੋ, ਫੈਸਲਾ ਤਾਂ ਅੰਤਮ ਫੈਸਲਾ ਪ੍ਰਧਾਨ ਹੋਣਾਂ ਨੇ ਕਰਨਾ, ਪਰ ਹਾਂ, ਇਸ ਗੱਲ ਦੇ ਨਾਲ ਸਿੱਧੂ ਸਾਹਿਬ, ਅਕਾਲੀ ਦਲ ਦਾ ਅਸਲ ਚਿਹਰਾ ਉਹ ਜ਼ਰੂਰ ਨੰਗਾ ਹੁੰਦਾ ਸੀ ਕਿ ਦੋ ਜੋ ਦੋ ਦੋ ਹਜ਼ਾਰ ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ ਤੱਕ ਕੀ ਕੁਝ ਹੁੰਦਾ ਰਿਹਾ ਔਰ ਲੋਕ ਕਿਸ ਤਰੀਕੇ ਨਾਲ ਇਹਨਾਂ ਦੀਆਂ ਗੱਲਾਂ 'ਚ ਮੂਰਖ ਬਣਦੇ ਰਹੇ।
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਸਾਰੇ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।